ਇਹਨੂੰ ਲੜਾਈ 'ਚ ਵੀ ਯੂਜ਼ ਕਰਨ ਲੱਗ ਗਏ। ਹੁਣ ਡਰੋਨ ਦੇ ਉੱਪਰ ਪਿੱਛੇ ਜਿਹੇ ਇੱਕ ਵਾਰੀ ਇੱਕ ਇਰਾਨੀਅਨ ਲੀਡਰ ਲੀਡਰ ਦਾ ਵੀ ਆਇਆ ਸੀਗਾ ਵੀ ਉਹਨੂੰ ਸਿੰਪਲ ਫੋਟੋ ਦਿਖਾਤੀ ਬੰਦੇ ਦੀ ਔਰ ਉਸ ਤੋਂ ਬਾਅਦ ਉਹਨੇ ਬੰਦਾ ਲੱਭ ਕੇ ਮਾਰ ਦੇਣਾ ਹੈਗਾ।
ਹੂੰ
ਬਸ ਉਹਨੂੰ ਸਿਰਫ ਟ੍ਰੇਨਿੰਗ ਦੇ ਦੇਣੀ ਵੀ ਇੱਦਾਂ ਦੇ ਬੰਦੇ ਤੇ ਗੋਲੀਆਂ ਮਾਰਨੀਆਂ ਤੇ ਉਹਨਾਂ ਨੇ ਮਾਰ ਕੇ ਆ ਜਾਣੀਆਂ।
ਹਮਲਾ ਟ੍ਰੇਨਿੰਗ।
ਇਸ ਲੈਵਲ ਦਾ ਕੰਮ ਵੀ ਹੋ ਰਿਹਾ। ਇਹ ਹੈਕਰ ਵਗੈਰਾ ਯੂਜ਼ ਕਰਦੇ ਜਾਂ ਜਿਹੜੇ ਗਲਤ ਕੰਮ ਕਰਨ ਵਾਲੇ ਕ੍ਰਿਮੀਨਲ ਜਿਹੜੇ ਹੈਗੇ ਆ। DeepSeek ਨੇ ਆ ਕੇ ਕਮਾਲ ਕਰ ਦਿੱਤੀ ਵੀ ਉਹਨੇ ਇਹ ਦਿਖਾ ਦਿੱਤਾ ਵੀ ਇਹ ਲਈ ਬਹੁਤ ਜ਼ਿਆਦਾ ਪੈਸੇ ਖਰਚਣ ਦੀ ਲੋੜ ਨਹੀਂ ਆ। ਇਹਦੇ 'ਚ ਅਗਰ ਮੈਂ ਵੀ ਇਹਨੂੰ ਵਰਤਣਾ ਚਾਹਾਂ ਤੇ ਮੈਂ ਸਿੱਧਾ ਇਹਦਾ ਕੋਡ ਵਰਤ ਸਕਦਾ ਹੈਗਾ।
ਹੂੰ ਅੱਛਾ।
ਮੈਂ ਜਿਹੜੇ ਪ੍ਰੋਜੈਕਟਸ ਕੰਮ ਕਰ ਰਿਹਾ ਭਾਸ਼ਣੀ, ਉਹ ਆਪਣੇ ਤਿੰਨ ਸਾਲ ਪਹਿਲਾਂ ਲਾਂਚ ਹੋਇਆ ਸੀਗਾ।
ਹੂੰ
ਮੇਨ ਸਾਡਾ ਟਾਰਗੇਟ ਇਹ ਹੈ ਵੀ ਭਾਰਤ ਦੀ ਜਿਹੜੀ ਬਾਈ ਭਾਸ਼ਾਵਾਂ ਹੈਗੀਆਂ ਉਹਨਾਂ ਦੀ ਆਪਸ 'ਚ ਮਸ਼ੀਨ ਟਰਾਂਸਲੇਸ਼ਨ।
ਹੂੰ ਵੀ ਪੰਜਾਬ ਵਿਧਾਨ ਸਭਾ ਦਾ ਜਿਹੜਾ ਉਹ ਵੀ ਤੁਸੀਂ ਕੀਤਾ ਹੈ, ਜਿਹੜਾ ਰਿਕਾਰਡ ਜਿਹੜਾ ਕਿ ਆਨਲਾਈਨ?
Punjab ਵਿਧਾਨ ਸਭਾ ਦੇ ਜਿਹੜੇ ਸਾਰੇ ਰਿਕਾਰਡਸ ਹੈਗੇ ਨਾ, ਉਹਨਾਂ ਵਿੱਚ ਅਗਰ ਅਸੀਂ ਸਰਚਿੰਗ ਕਰਨੀ ਹੈਗੀ ਆ, ਉਹ ਅਸੀਂ ਸਰਚ ਇੰਜਨ ਤਿਆਰ ਕੀਤਾ ਹੈਗਾ।
ਹਾਂ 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 ਕਿ ਪੰਜਾਬ ਵਿਧਾਨ ਸਭਾ ਦੀਆਂ ਜਿੰਨੀਆਂ ਡਿਸਕਸ਼ਨਸ ਨੇ ਪੰਜਾਬੀ ਸੂਬੇ ਬਾਰੇ ਜਾਂ ਹੋਰ ਮਸਲਿਆਂ ਬਾਰੇ, ਜਿੰਨੀਆਂ ਤੁਸੀਂ ਸਰਚ ਨਾਲ ਕਰਕੇ ਸਾਰੀਆਂ ਪੜ੍ਹ ਸਕਦੇ। ਹੂੰ
ਹੁਣ ਤਾਂ ਇੰਨੇ ਪਾਵਰਫੁਲ ਹੋ ਗਿਆ ਵੀ ਤੁਹਾਡੀ ਆਵਾਜ਼ 'ਚ ਦੋ ਮਿੰਟ ਦੀ ਤੁਹਾਡੀ ਰਿਕਾਰਡਿੰਗ ਤੁਹਾਨੂੰ ਸੁਣਾ ਦੇ, ਤੁਹਾਡੀ ਆਵਾਜ਼ 'ਚ ਬੋਲਣਾ ਸ਼ੁਰੂ ਕਰ ਦੇਗਾ ਇਹ। ਕਦੇ ਕੰਪਿਊਟਰ ਲੇਖ ਵੀ ਲਿਖ ਸਕਦਾ ਹੈਗਾ, ਕੰਪਿਊਟਰ ਤੁਹਾਡੀ ਅੰਗਰੇਜ਼ੀ ਇੰਪਰੂਵ ਕਰ ਸਕਦਾ, ਐਡੀਟਿੰਗ ਕਰ ਸਕਦਾ ਹੈ।
ਹਾਂ, ਐਡੀਟਿੰਗ ਐਡੀਟਿੰਗ ਕਰ ਸਕਦਾ ਹੈ।
ਚੈਟ ਜੀਪੀਟੀ ਮੈਂ ਜਿਹੜੀ ਵੀ ਪ੍ਰੋਗਰਾਮਿੰਗ ਲੈਂਗੁਏਜ ਕਹਿੰਦਾ ਨਾ, ਜਿੰਨੀ ਜਿਹੀ ਮੈਨੂੰ ਪਤਾ, ਸਾਰੀਆਂ ਚੀਜ਼ ਪ੍ਰੋਗਰਾਮਿੰਗ ਕਰ ਦਿੰਦਾ।
ਹਾਂ,
ਅੰਦਾਜ਼ਨ ਇਹ ਕਹਿੰਦੇ ਆ ਵੀ ਜਿੱਦਾਂ ਚੈਟ ਜੀਪੀਟੀ ਟ੍ਰੇਨਿੰਗ ਲਈ ਕਰੋ ਕਰੀਬ ਦਸ ਕਰੋੜ ਯੂ ਐਸ ਡਾਲਰ ਖਰਚਾ ਆਇਆ ਸੀਗਾ।
ਇਹ ਇਕਨੋਮੀ ਦਾ ਇੱਕ ਸੋਰਸ ਸੀ ਨਾ ਉਹਨਾਂ ਦੀ ਉਹਦਾ, ਤੇ ਉਹਨਾਂ ਨੇ ਮਤਲਬ ਇਹੋ ਜਿਹੀ ਸੱਟ ਮਾਰੀ ਜਿਹਦੇ ਨਾਲ ਜੇ ਇਕਨੋਮੀ ਕਿਸੇ ਦੀ ਤੇ ਇਫੈਕਟ ਕਰ ਦਿਓ ਤੁਸੀਂ, ਆਪਣੇ ਬੰਦਾ ਕਮਜ਼ੋਰ ਹੋ ਜਾਂਦਾ।
ਬਿਲਕੁਲ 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 ਸਹੀ ਗੱਲ, ਬਿਲਕੁਲ ਸਹੀ ਗੱਲ।
ਤੇ ਬੜੀ ਕਮਾਲ ਦੀ ਮਤਲਬ ਇਹ ਉਹਨਾਂ ਨੇ ਕੀਤਾ। ਕਿਹੜਾ ਗਵਰਨਮੈਂਟ ਆਫ ਇੰਡੀਆ ਦਾ ਕਿਹੜਾ ਮਹਿਕਮਾ ਡੀਲ ਕਰਦਾ ਇਹਨੂੰ?
ਇਹ Ministry of Information and Communication Technology.
information technology. ਸਾਡਾ ਕੰਮ ਜਿਹੜਾ ਜਰਨਲਿਸਟਾਂ ਦਾ ਹੈ ਵੀ ਉਹ ਏ ਆਈ ਕਰ ਸਕਦੀ ਹੈ।
But chat G P T the grammar checker ਬਹੁਤ ਪਰਫੈਕਟ ਹੈਗਾ ਹੈ।
ਅੱਜ ਦਾ ਯੁੱਗ ਏ ਆਈ ਦਾ ਯੁੱਗ ਮੰਨਿਆ ਜਾਂਦਾ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਯੁੱਗ, ਟੈਕਨੋਲੋਜੀ ਦਾ, I T ਦਾ ਜਿਹੜਾ ਬਹੁਤ ਅਗਲਾ ਪੜਾਅ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ, ਤੇ ਹਰ ਖੇਤਰ 'ਚ ਉਹਦੀ ਵਰਤੋਂ ਦੀ ਚਰਚਾ ਹੈ। ਇੰਟਰਨੈਸ਼ਨਲ ਫੋਰਮਜ਼ ਨੇ ਜਿੰਨੇ, ਉੱਥੇ ਵੀ ਉਹਦੀ ਵਰਤੋਂ ਦੀ ਚਰਚਾ ਹੈ। ਜੇ ਮੋਦੀ ਜੀ ਯੂ ਐਸ ਏ ਗਏ ਨੇ ਤਾਂ ਉੱਥੇ ਵੀ ਏ ਆਈ ਦੀ ਚਰਚਾ ਹੋ ਰਹੀ ਹੈ। ਜਿੰਨੀਆਂ ਉਹਨਾਂ ਦੇ ਕਾਨਫਰੰਸ ਹੋ ਰਹੀਆਂ, ਜਿੰਨੀਆਂ ਇੰਟਰੈਕਸ਼ਨ ਹੋ ਰਹੀਆਂ, ਉੱਥੇ ਵੀ ਏ ਆਈ ਦੀ ਚਰਚਾ ਹੋ ਰਹੀ ਹੈ। ਤੇ ਏ ਆਈ ਦਾ ਨੂੰ ਸਮਝਣਾ ਵੀ ਜ਼ਰੂਰੀ ਹੈ ਕਿ ਏ ਆਈ ਦਾ ਸਾਡੀ ਲਾਈਫ ਦੇ ਵਿੱਚ ਕਿੱਥੇ ਕਿੱਥੇ ਇੰਪੋਰਟੈਂਸ ਹੈ, ਕਿਵੇਂ ਵਰਤੀ ਜਾ ਸਕਦੀ ਹੈ, ਪ੍ਰੈਕਟੀਕਲ ਲਾਈਫ 'ਚ ਕਿਵੇਂ ਵਰਤੀ ਜਾ ਸਕਦੀ ਹੈ। ਤੋ ਜਿੰਨਾ ਅਸੀਂ ਇਹਦੀਆਂ ਪਰਤਾਂ ਫਰੋਲੀ ਜਾਂਦੇ, ਉਨੀਆਂ ਹੋਰ ਨਵੀਆਂ ਆਈ ਜਾਂਦੀਆਂ ਨੇ। ਤੇ ਇਸ ਏ ਆਈ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਸੰਬੰਧਿਤ ਇੱਕ ਹੁਣ ਨਵੀਂ ਡਿਵੈਲਪਮੈਂਟ ਹੋਈ ਹੈ, ਨਵਾਂ ਧਮਾਕਾ ਹੋਇਆ ਕਹਿ ਸਕਦੇ ਹਾਂ, ਕਿ ਚਾਈਨਾ ਨੇ ਚੀਨ ਚਾਈਨਾ ਨੇ ਇੱਕ ਆਪਣਾ A I tool ਜਿਹੜਾ ਉਹ ਫਲੋਟ ਕੀਤਾ ਹੈ, ਚਾਲੂ ਕੀਤਾ ਹੈ। ਬਹੁਤ ਚਰਚਿਤ ਹੈ ਪਿਛਲੇ ਦਿਨਾਂ 'ਚ। DeepSeek ਇੱਕ ਐਪ ਹੈ, ਉਹਦੇ ਵਿੱਚ ਸਾਰਾ ਕੁਛ ਆ ਉਹਦੇ ਵਿੱਚ, ਤੇ ਉਹਦੀ ਬਹੁਤ ਜ਼ਿਆਦਾ ਹਿਲਜੁਲ ਵੀ ਹੈ, ਚਰਚਾ ਵੀ ਹੈ। ਪਹਿਲਾਂ ਇਹ ਯੂ ਐਸ ਬੇਸਡ ਸੀ ਬਹੁਤੀਆਂ ਕੰਪਨੀਆਂ ਦੇ ਜਿਹੜੇ ਚੈਟ ਜੀ ਪੀ ਟੀ ਹੈਗੇ ਨੇ। ਹੁਣ DeepSeek ਇੱਕ ਨਵਾਂ ਇੱਕ ਉਹਦੇ 'ਚ ਇੱਕ ਐ ਕਹਿ ਲਓ ਐਕਸਪਲੋਜਨ ਹੋਇਆ ਤੇ ਉਸ ਬਾਰੇ ਬਹੁਤ ਚਰਚਾ ਹੋ ਰਹੀ ਹੈ, ਉਹਦੀ ਕੋਈ ਡਿਬੇਟ ਵੀ ਹੋ ਰਹੀ ਹੈ, ਡਿਸਕਸ਼ਨ ਵੀ, ਉਹਨੂੰ ਵਰਤੋਂ ਵੀ ਹੋ ਰਹੀ ਹੈ, ਤੇ ਇੰਨੀ ਵਰਤੋਂ ਹੋਈ ਵੀ ਕ੍ਰੈਸ਼ ਵੀ ਕਰ ਜਾਂਦਾ ਉਹ। ਤੇ ਇਸ ਆਰਟੀਫਿਸ਼ੀਅਲ ਇੰਟੈਲੀਜੈਂਸ ਪਲੱਸ ਜਿਹੜਾ DeepSeek ਉਹ ਤੇ ਇਸ ਦੀ ਹੁਣ ਸਾਡੇ ਨਾਲ ਜਿਹੜੀ ਸੰਬੰਧ ਰੋਜ਼ਮੱਰਾ ਦੀ ਲਾਈਫ 'ਚ ਤੇ ਉਹਦੀ ਕਿਵੇਂ ਵਰਤੋਂ ਹੋ ਸਕਦੀ ਹੈ, ਕਿਵੇਂ ਕੀਤੀ ਜਾ ਸਕਦੀ ਹੈ, ਇਸ ਮਸਲੇ ਤੇ ਅੱਜ ਗੱਲ ਕਰਾਂਗੇ। ਤੇ ਸਾਡੇ ਨਾਲ ਨੇ ਡਾਕਟਰ ਜੀ ਐਸ ਲਹਿਲ। ਜੀ ਐਸ ਲਹਿਲ ਹੁਣ ਤੱਕ ਬਹੁਤ ਪਹਿਲਾਂ ਤਾਂ ਇਹਨਾਂ ਦਾ ਨਾਂ ਪੰਜਾਬੀ ਯੂਨੀਵਰਸਿਟੀ ਤੋਂ ਨੇ ਜਿਹੜੇ ਸੌਫਟਵੇਅਰ ਤਿਆਰ ਕੀਤੇ ਸੀਗੇ ਪੰਜਾਬ, ਖਾਸ ਕਰ ਪੰਜਾਬੀ ਭਾਸ਼ਾ ਬਾਰੇ, ਉਹਨਾਂ ਨਾਲ ਜੁੜਿਆ ਹੋਇਆ ਸੀ। ਅੱਖਰ ਬਹੁਤ ਸਾਰੇ ਲੋਕਾਂ ਨੂੰ ਪਤਾ, ਬਹੁਤ ਸਾਰੇ ਲੋਕ ਬੜੇ ਸਾਲਾਂ ਤੋਂ ਵਰਤਦੇ ਨੇ। ਅੱਖਰ ਸੌਫਟਵੇਅਰ ਇਹਨਾਂ ਦੀ ਇਹਨਾਂ ਨੇ ਹੀ ਤਿਆਰ ਕੀਤਾ ਸੀ। ਇਹਨਾਂ ਦੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਜਿਹੜਾ ਕੰਪਿਊਟਰ ਸਾਇੰਸ ਦਾ ਜਿਹੜਾ ਕੰਪਿਊਟਰ ਦਾ ਡਿਪਾਰਟਮੈਂਟ ਸੀ, ਉਹਦੇ 'ਚੋਂ ਇਹ ਸੇਵਾ ਮੁਕਤ ਹੋਏ ਪ੍ਰੋਫੈਸਰ ਨੇ। ਪਰ ਅੱਜ ਕੱਲ੍ਹ ਇਹ ਟ੍ਰਿਪਲ I T Hyderabad ਦੇ ਜਿਹੜੇ ਉਹਨਾਂ ਦਾ ਭਾਸ਼ਣੀ ਪ੍ਰੋਜੈਕਟ ਹੈ ਗਵਰਨਮੈਂਟ ਆਫ ਇੰਡੀਆ ਦਾ, ਉਹਦੇ ਇਹ ਸੀਨੀਅਰ ਹੈਗੇ ਨੇ, ਪ੍ਰੋਜੈਕਟ ਕੰਸਲਟੈਂਟ ਨੇ। ਤੇ ਬਹੁਤ ਸਾਰੇ ਇਹਨਾਂ ਨੇ ਲੈਂਗੁਏਜ ਦੇ ਉੱਤੇ, ਖਾਸ ਕਰਕੇ ਲੈਂਗੁਏਜ ਕਨਵਰਟਰਸ ਦੇ ਉੱਤੇ ਬਹੁਤ ਸਾਰਾ ਕੰਮ ਕੀਤਾ ਹੈ। ਤੇ ਅੱਜ ਕੱਲ੍ਹ ਫਿਰ ਹੁਣ ਕੁਦਰਤੀ ਹੈ ਵਾਹ ਏ ਆਈ ਨਾਲ ਤਾਂ ਪੈਂਦਾ ਹੀ ਪੈਂਦਾ। ਤੇ ਇਹਨਾਂ ਤੋਂ ਜਾਣਾਂਗੇ ਆਰਟੀਫਿਸ਼ੀਅਲ ਇੰਟੈਲੀਜੈਂਸ ਇੰਟੈਲੀਜੈਂਸ ਵਾਸਤੇ ਬਾਰੇ ਤੇ DeepSeek ਉਹਦਾ ਕੀ ਇੰਪੈਕਟ ਪਏਗਾ। ਲਹਿਲ ਜੀ।
ਧੰਨਵਾਦ ਬੱਲੀ ਸਾਹਿਬ।
ਹੂੰ
ਮੈਂ ਥੋੜ੍ਹਾ ਜਿਹਾ ਪਿਛੋਕੜ ਏ ਆਈ ਬਾਰੇ ਦੇਣਾ ਚਾਹਾਂਗਾ। ਆਰਟੀਫਿਸ਼ੀਅਲ ਇੰਟੈਲੀਜੈਂਸ ਅੱਜ ਤੋਂ ਸੱਤਰ ਸਾਲ ਪੁਰਾਣਾ ਟਰਮ ਆ, ਉੱਨੀ ਸੌ ਛਪੰਜਾ 'ਚ ਘੜਿਆ ਗਿਆ ਸੀਗਾ ਅਤੇ ਜਦੋਂ ਕੰਪਿਊਟਰ ਦੀ ਵਰਤੋਂ ਹੋਣੀ ਸ਼ੁਰੂ ਹੋਈ ਸੀ ਉਦੋਂ ਤੋਂ ਲੋਕ ਇਹਦੇ 'ਚ ਇੰਟਰਸਟਿਡ ਸੀਗੇ, ਕਿਉਂਕਿ ਉਦੋਂ ਟਾਈਮ ਸੀਗਾ ਲੋਕਾਂ ਨੂੰ ਲੱਗਦਾ ਸੀ ਵੀ ਮਸ਼ੀਨ ਟਰਾਂਸਲੇਸ਼ਨ ਬਹੁਤ ਜ਼ਰੂਰੀ ਆ।
ਹੂੰ ਹਾਂ।
ਉਦੋਂ ਕੋਲਡ ਵਾਰ ਚੱਲ ਰਹੀ ਸੀ ਅਮਰੀਕਾ ਅਤੇ ਰਸ਼ੀਆ ਦੇ ਵਿੱਚ, ਅਤੇ ਲੱਗਦਾ ਸੀ ਵੀ ਰਸ਼ੀਅਨ ਟੂ ਅਮੈਰੀ ਇੰਗਲਿਸ਼ ਅਤੇ ਇੰਗਲਿਸ਼ ਟੂ ਅਮੈਰੀਕਨ ਲਈ ਸਾਨੂੰ ਮਸ਼ੀਨ ਟਰਾਂਸਲੇਸ਼ਨ ਸੋਫਟਵੇਅਰ ਬਣਾਉਣਾ। ਅਤੇ ਜਦੋਂ ਇਹ ਟਰਮ ਘੜਿਆ ਗਿਆ ਉਦੋਂ ਲੱਗਦਾ ਸੀ ਵੀ ਇਹ ਬਹੁਤ ਸੌਖਾ ਕੰਮ ਹੈ, ਤੁਸੀਂ ਕੁਛ ਰੂਲ ਦੇ ਦੇਣੇ ਆ, ਡਿਕਸ਼ਨਰੀਆਂ ਪਾ ਦੇਣੀਆਂ ਹੈਗੀਆਂ ਆ ਅਤੇ ਆਰਾਮ ਨਾਲ ਇੱਕ ਲੈਂਗੁਏਜ ਤੋਂ ਦੂਜੀ ਲੈਂਗੁਏਜ 'ਚ ਟਰਾਂਸਲੇਸ਼ਨ ਹੋ ਜਾਏਗੀ। ਅਤੇ ਉਸ ਤੋਂ ਕੁਝ ਸਾਲ ਤੱਕ ਤਾਂ ਲੋਕਾਂ ਨੇ ਜ਼ੋਰ ਲਾਉਂਦੇ ਰਹੇ, ਫਿਰ ਸਡਨਲੀ ਉੱਨੀ ਸੌ ਇਕਾਹਠ ਬਾਹਠ ਦੇ ਆਸ-ਪਾਸ ਇੱਕ ਰਿਸਰਚ ਪੇਪਰ ਆਇਆ ਜਿਹਨੇ ਡਿਕਲੇਅਰ ਕਰਤਾ ਵੀ ਮਸ਼ੀਨ ਟਰਾਂਸਲੇਸ਼ਨ ਪੋਸੀਬਲ ਹੀ ਨਹੀਂ ਹੈ ਕੰਪਿਊਟਰ ਰਾਹੀਂ।
ਤੇ ਉਸ ਤੋਂ ਦਸ ਸਾਲ ਤੱਕ ਕੁਝ ਨਹੀਂ ਹੋਇਆ ਇਹਦੇ ਵਿੱਚ।
ਹੂੰ
ਫਿਰ ਮੈਨੂੰ ਯਾਦ ਹੈ ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ ਏਟੀਜ਼ ਦੇ ਵਿੱਚ, ਉਦੋਂ ਅਸੀਂ ਸੁਣਦੇ ਸੀ ਵੀ ਫਿਫਥ ਜਨਰੇਸ਼ਨ ਕੰਪਿਊਟਰ ਜਾਪਾਨ ਬਣਾ ਰਿਹਾ, ਜਿਹੜਾ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਬੇਸਡ ਆ, ਪਰ ਉਹਦੇ ਵਿੱਚ ਵੀ ਕੋਈ ਜ਼ਿਆਦਾ ਤਰੱਕੀ ਨਹੀਂ ਹੋ ਪਾਈ।
ਹੂੰ ਹੂੰ ਅੱਛਾ।
ਤੇ ਇਹ ਇਹਦੇ ਉੱਪਰ ਹਾਲਾਂਕਿ ਕੰਮ ਫਿਰ ਵਿੱਚ ਵਿੱਚ ਥੋੜ੍ਹਾ ਹੋਣਾ ਸ਼ੁਰੂ ਹੋਇਆ, ਪਰ ਲੋਕਾਂ ਨੂੰ ਇਹੀ ਲੱਗਦਾ ਸੀ ਵੀ ਕੰਪਿਊਟਰ ਕਦੀ ਆਮ ਬੰਦੇ ਵਰਗੀ ਗੱਲਾਂ, ਜੋ ਦਿਮਾਗ ਹੈ ਉਹ ਕੰਪਿਊਟਰ ਵਿੱਚ ਕਦੇ ਨਹੀਂ ਆ ਸਕਦਾ ਹੈਗਾ।
ਨਹੀਂ ਗਾ, ਮਤਲਬ ਕੰਪਿਊਟਰ ਵੈਸੇ ਹੀ ਗੁ- ਗੁੰਝਲਦਾਰ ਸਮਝਿਆ ਜਾਂਦਾ ਸੀ ਵੀ ਕੁਝ ਬੰਦਿਆਂ ਦੇ ਵੱਸ ਦਾ ਰੋਗ ਹੈ, ਮਤਲਬ ਇਹੀ ਹੁੰਦਾ ਸੀ।
ਹਾਂ, ਤੇ ਇਹ ਲੱਗਦਾ ਸੀ ਵੀ ਚਲੋ ਕੈਲਕੂਲੇਸ਼ਨ ਛੇਤੀ ਕਰ ਸਕਦਾ ਹੈਗਾ ਆ, ਪਰ ਜੋ ਦਿਮਾਗ ਬੰਦੇ ਦਾ ਹੈਗਾ ਵੀ ਲੈਂਗੁਏਜ ਪ੍ਰੋਸੈਸਿੰਗ, ਕਿਉਂਕਿ ਇਹ ਇੱਕ ਸਾਨੂੰ ਲੱਗਦਾ ਵੀ ਲੈਂਗੁਏਜ ਪ੍ਰੋਸੈਸਿੰਗ ਆਪਣੇ ਆਪ 'ਚ ਇੱਕ ਵਾਕਈ ਦਿਮਾਗੀ ਚੀਜ਼ ਹੈ ਵੀ ਜਿਹੜਾ ਕੰਪਿਊਟਰ ਨਹੀਂ ਕਰ ਸਕਦਾ।
ਹੂੰ ਹੂੰ
ਤੇ ਇਸੇ ਲਈ ਬੜੇ ਸਾਲਾਂ ਤੱਕ ਮਸ਼ੀਨ ਟਰਾਂਸਲੇਸ਼ਨ ਦੀ ਕੁਆਲਿਟੀ ਬੜੀ ਖਰਾਬ ਹੁੰਦੀ ਸੀਗੀ।
ਖਰਾਬ। ਹੂੰ
ਈਵਨ ਅਸੀਂ ਸਪੀਚ ਰੈਕਗਨੀਸ਼ਨ ਦੀ ਗੱਲ ਕਰੀਏ, ਉਹ ਵੀ ਬੜੀ ਔਖੀ ਹੁੰਦੀ ਸੀ। ਮੈਨੂੰ ਯਾਦ ਹੈ ਡਰੈਗਨ ਦਾ ਸਪੀਚ ਰੈਕਗਨਾਈਜ਼ਰ ਹੁੰਦਾ ਸੀਗਾ, ਉਹਦੇ 'ਚ ਸਾਨੂੰ ਹਰ ਸ਼ਬਦ ਹੌਲੀ ਹੌਲੀ ਬੋਲਣਾ ਪੈਂਦਾ ਸੀਗਾ, ਜਿੱਦਾਂ ਆਮ ਬੋਲਚਾਲ ਕਰਦੇ ਹੋ ਉਹ ਉਹ ਨਹੀਂ ਪਹਿਚਾਣ ਪਾਉਂਦਾ ਸੀਗਾ।
ਹੂੰ
ਪਰ ਇਹ ਸਡਨਲੀ ਦਸ ਬਾਰਾਂ ਸਾਲ ਪਹਿਲਾਂ ਰੈਵੋਲਿਊਸ਼ਨ ਆਇਆ, ਜਿਹਨੂੰ ਕਿ ਅਸੀਂ ਡੀਪ ਲਰਨਿੰਗ ਰੈਵੋਲਿਊਸ਼ਨ ਕਹਿੰਦੇ ਹਾਂ।
Deep learning ਦੇ ਵਿੱਚ।
ਡੀਪ ਲਰਨਿੰਗ ਰੈਵੋਲਿਊਸ਼ਨ, ਉਹਨੇ ਆ ਕੇ ਸਾਰੇ ਦਾ ਸਾਰਾ ਉਲਟ ਫੇਰ ਕਰ ਦਿੱਤਾ।
ਅੱਛਾ। ਹੂੰ ਹੂੰ
ਉਹਨੇ ਦਿਖਾ ਦਿੱਤਾ ਵੀ ਉਹਦੇ ਨਾਲ ਸਾਡੇ ਜਿਹੜੇ ਨਿਊਰਲ ਨੈਟਵਰਕਸ ਦੀ ਵਰਤੋਂ ਫਿਰ ਹੋਣੀ ਸ਼ੁਰੂ ਹੋ ਗਈ। ਤੇ ਉਹਨੇ ਦਿਖਾਇਆ ਵੀ ਨਿਊਰਲ ਨੈਟਵਰਕਸ ਦੇ ਵਿੱਚ, ਜਿਹਨਾਂ ਨੂੰ ਡੀਪ ਨਿਊਰਲ ਨੈਟਵਰਕਸ ਕਹਿੰਦੇ, ਜਿਹਨਾਂ ਵਿੱਚ ਕਈ ਲੇਅਰਸ ਹੈਗੀਆਂ, ਉਹਨੂੰ ਅਗਰ ਅਸੀਂ ਬਹੁਤ ਸਾਰਾ ਡੇਟਾ ਦੇਈਏ ਤੇ ਉਹ ਹਿਊਮਨ ਬੀਇੰਗਸ ਦੇ ਵਾਂਗ ਹੀ ਉਸ ਲੈਵਲ ਤੱਕ ਪਹੁੰਚ ਸਕਦਾ ਆ।
ਹੂੰ ਹੂੰ ਅੱਛਾ।
ਤੇ ਉਹਦਾ ਨਤੀਜਾ ਦੇਖ ਅਸੀਂ ਦੇਖਦੇ ਹਾਂ ਵੀ ਹੁਣ ਜਿਹੜੀ ਸਾਡੀ ਸਪੀਚ ਰੈਕਗਨੀਸ਼ਨ ਆ ਇੰਨੀ ਪਾਵਰਫੁਲ ਹੋ ਗਈ ਆ, ਜਿਵੇਂ ਅਸੀਂ ਆਮ ਬੰਦੇ ਨਾਲ ਗੱਲ ਕਰਦੇ ਹਾਂ ਉੱਦਾਂ ਹੀ ਗੱਲ ਕਰੀਏ ਔਰ ਬਿਲਕੁਲ ਪਰਫੈਕਟਲੀ ਟਾਈਪ ਕਰ ਦਿੰਦਾ, ਜਿਹੜੀ ਕਿ ਅੱਜ ਤੋਂ ਦਸ ਸਾਲ ਪਹਿਲਾਂ ਨਹੀਂ ਗੱਲ ਲੱਗਦੀ ਸੀ।
ਹਾਂ ਹਾਂ, ਉਹ ਗੂਗਲ ਆਪੇ ਟਾਈਪ ਕਰੀ ਟਾਈਪ ਕਰੀ ਹੋ ਜਾਂਦਾ।
ਪਹਿਲਾਂ ਲੱਗਦਾ ਸੀ ਉਹਨੂੰ ਟ੍ਰੇਨਿੰਗ ਦੇਣੀ ਪੈਂਦੀ ਸੀ ਪਹਿਲਾਂ ਆਪਣੀ ਆਵਾਜ਼ ਦੀ ਵੀ, ਹਾਂ ਹਾਂ ਬੋਲਣਾ ਪੈਂਦਾ ਸੀ, ਹਾਂ ਹਾਂ।
ਹਾਂ, ਉਹਨੂੰ ਮੈਨੂੰ ਯਾਦ ਆ ਵੀ ਬਾਰ-ਬਾਰ ਬੋਲਣਾ ਪੈਂਦਾ ਸੀ, ਉਹ ਫਿਰ ਹੌਲੀ ਹੌਲੀ ਆਦਤ ਪੈਂਦੀ ਸੀ।
ਤੇ ਹੁਣ ਬਿਨਾਂ ਕਿਸੇ ਟ੍ਰੇਨਿੰਗ ਤੇ ਬਹੁਤ ਪਾਵਰਫੁਲ ਸਾਡੇ ਮਸ਼ੀਨ ਟਰਾਂ
ਹੁਣ ਤਾਂ ਸਾਡੇ ਨਾਲ ਬੜੀ ਹੁੰਦੀ ਹੈ, ਅਸੀਂ ਜਿਹੜਾ ਪੰਜਾਬੀ ਵਾਲਾ ਹੈਗਾ ਨਾ, ਇਹਦੇ 'ਚ ਐਂਡਰਾਇਡ ਦੇ ਵਿੱਚ ਪੰਜਾਬੀ ਵਾਲੇ ਵੀ ਆ ਗਏ ਨਾ, ਅਸੀਂ ਉਹ ਕਈ ਵਾਰੀ ਉਹ ਕਰਦੇ ਹੁੰਦੇ ਹਾਂ, ਤੁਸੀਂ ਬੈਠੇ ਉੱਧਰੋਂ ਟੀ ਵੀ ਚੱਲ ਰਿਹਾ ਹੁੰਦਾ ਅਤੇ ਉਹ ਸਾਰਾ ਕੁਝ ਨਾਲ ਦੀ ਨਾਲ ਟਾਈਪ ਹੋਈ ਜਾਂਦਾ ਰਹਿੰਦਾ, ਉਹਦੀ ਆਵਾਜ਼ ਵੀ ਚੱਕੀ ਜਾਂਦਾ ਰਹਿੰਦਾ।
ਹਾਂਜੀ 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 ਹਾਂ, ਉਹਦੀ ਆਵਾਜ਼ ਵੀ ਚੱ ਚੱਕ ਲੈਂਦਾ ਹੈਗਾ। ਇਹ ਆਪਣਾ ਡੀਪ ਲਰਨਿੰਗ ਰੈਵੋਲਿਊਸ਼ਨ ਜਿਹੜਾ ਹੈ ਨਾ, ਇਹਦੇ ਵਿੱਚ ਹੀ ਸਾਡੀ ਸਪੀਚ ਰੈਕਗਨੀਸ਼ਨ ਬਹੁਤ ਪਰਫੈਕਟ ਹੋ ਗਈ।
ਹੂੰ
ਈਵਨ ਸਪੀਚ ਸਿੰਥੇਸਿਸ, ਯਾਨੀ ਕਿ ਜਿਹੜਾ ਕੰਪਿਊਟਰ ਬੋਲਦਾ ਹੈਗਾ, ਉਹ ਇੰਨਾ ਪਾਵਰਫੁਲ ਹੋ ਗਿਆ ਵੀ ਸਾਨੂੰ ਪਹਿਲਾਂ ਇੱਕ ਤਾਂ ਇੱਕ ਟਾਈਮ 'ਤੇ ਜਦੋਂ ਬੋਲਦਾ ਸੀ ਲੱਗਦਾ ਸੀ ਤਾਂ ਰੋਬੋਟ ਬੋਲ ਰਿਹਾ।
ਹਾਂ ਹੂੰ
ਹੁਣ ਤਾਂ ਇੰਨੇ ਪਾਵਰਫੁਲ ਹੋ ਗਿਆ ਵੀ ਤੁਹਾਡੀ ਆਵਾਜ਼ ਵਿੱਚ ਦੋ ਮਿੰਟ ਦੀ ਤੁਹਾਡੀ ਰਿਕਾਰਡਿੰਗ ਤੁਹਾਨੂੰ ਸੁਣਾ ਦੇ, ਤੁਹਾਡੀ ਆਵਾਜ਼ 'ਚ ਬੋਲਣਾ ਸ਼ੁਰੂ ਕਰ ਦੇਗਾ ਇਹ। ਇੰਨੇ ਪਾ ਤਾਂ ਹੀ ਤਾਂ ਡੀਪ ਫੇਕ ਵਗੈਰਾ ਆ ਗਿਆ ਨਾ।
ਅੱਛਾ ਅੱਛਾ ਡੀਪ ਫੇਕ ਮੈਂ ਤਾਂ ਵੀ ਆ ਗਿਆ ਨਾ।
ਉਹ ਅਗਰ ਮੈਂ ਦੋ ਮਿੰਟ ਉਹਨੂੰ ਆਪਣੀ ਆਵਾਜ਼ ਦੱਸਾਂ ਤਾਂ ਬਿਲਕੁਲ ਮੇਰੀ ਆਵਾਜ਼ ਵਿੱਚ ਹੀ ਉਹ ਗੱਲ ਕਰਨੀ ਸ਼ੁਰੂ ਕਰ ਦਿੰਦਾ। ਐਡੇ ਪਾਵਰਫੁਲ ਸੌਫਟਵੇਅਰ ਆ ਗਏ ਆ।
ਹੂੰ
ਇਸੇ ਤਰ੍ਹਾਂ ਮਸ਼ੀਨ ਟਰਾਂਸਲੇਸ਼ਨ ਦੀ ਵੀ ਕੁਆਲਿਟੀ ਵੀ ਹੁਣ ਕਾਫੀ ਇੰਪਰੂਵ ਹੋ ਗਈ ਆ।
ਹਾਂ, ਕਾਫੀ।
ਤੇ ਉਸ ਤੋਂ ਬਾਅਦ ਹਾਲੇ ਕਿ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਬੜੇ ਖੁਸ਼ ਸੀ, ਪਰ ਸਡਨਲੀ ਨਵੰਬਰ ਦੋ ਹਜ਼ਾਰ ਬਾਈ 'ਚ ਧਮਾਕਾ ਹੋਇਆ ਜਦੋਂ ਚੈਟ ਜੀ ਪੀ ਟੀ ਆ ਗਿਆ, ਕਿਉਂਕਿ ਉਦੋਂ ਤੱਕ ਵੀ ਹਾਲੇ ਕੋਈ ਇਹ ਨਹੀਂ ਸੋਚ ਸਕਦਾ ਸੀ ਕਦੇ ਕੰਪਿਊਟਰ ਲੇਖ ਵੀ ਲਿਖ ਸਕਦਾ ਹੈਗਾ, ਕੰਪਿਊਟਰ ਤੁਹਾਡੀ ਅੰਗਰੇਜ਼ੀ ਇੰਪਰੂਵ ਕਰ ਸਕਦਾ, ਐਡੀਟਿੰਗ ਕਰ ਸਕਦਾ ਹੈ।
ਚੈਟ ਜੀ ਪੀ ਟੀ। ਹਾਂ, ਐਡੀਟਿੰਗ ਐਡੀਟਿੰਗ ਕਰ ਸਕਦਾ ਹੈ।
ਇਹ ਸਾਰੀਆਂ ਚੀਜ਼ਾਂ ਅਗਰ ਕੋਈ ਦੱਸਦਾ ਮੈਨੂੰ ਅੱਜ ਤੋਂ ਪੰਜ ਸਾਲ ਪਹਿਲਾਂ ਤਾਂ ਮੈਨੂੰ ਲੱਗਣਾ ਸੀ ਪੋਸੀਬਲ ਨਹੀਂ ਹੈ, ਤਾਂ ਇਹ ਇਹ ਤਾਂ ਬੜੀ ਇੱਕ ਔਖੀ ਚੀਜ਼ ਆ।
ਹਾਂ, ਨਹੀਂ।
ਬਟ ਜਦੋਂ ਚੈਟ ਜੀ ਪੀ ਟੀ ਆਇਆ, ਉਹਨੇ ਇੱਕ ਰੈਵੋਲਿਊਸ਼ਨ ਲਿਆਤਾ।
ਹੂੰ
ਉਸ ਤੋਂ ਬਾਅਦ ਮੇਰੇ ਲਈ ਤਾਂ ਵੱਡਾ ਰੈਵੋਲੂਸ਼ਨ ਇਹ ਸੀ ਕਿ ਕੰਪਿਊਟਰ ਪ੍ਰੋਗਰਾਮਿੰਗ ਬਹੁਤ ਵਧੀਆ ਕਰਨ ਲੱਗ ਗਿਆ।
ਹੂੰ ਹੂੰ
ਉਹ ਵੀ ਜਿਹੜੀ ਮਰਜ਼ੀ ਭਾਸ਼ਾ 'ਚ, ਜਿਹੜੀ ਭਾਸ਼ਾ ਅੱਜ ਕੱਲ੍ਹ ਵਰਤੀ ਵੀ ਨਹੀਂ ਜਾਂਦੀ, ਜਿੱਦਾਂ ਕੋਬੋਲ, ਫੋਰਟਰਨ ਵੀ ਮੈਂ ਕਹਿ ਦੇਵਾਂ, ਉਹਦੇ 'ਚ ਹੀ ਬਹੁਤ ਵਧੀਆ ਪ੍ਰੋਗਰਾਮ ਲਿਖ ਦਿੰਦਾ ਹੈਗਾ।
ਅੱਛਾ, ਕਿਹੜੀ ਕਿਹੜੀਆਂ ਕਿੰਨੀਆਂ ਭਾਸ਼ਾਵਾਂ 'ਚ ਇਹ ਕਰ ਦਿੰਦਾ ਚੈਟ ਜੀਪੀਟੀ?
ਹਾਂ, ਜਿਹੜੀ ਜਿਹੜੀ ਭਾਸ਼ਾ ਇਹ ਚੈਟ ਜੀਪੀਟੀ, ਮੈਂ ਜਿਹੜੀ ਵੀ ਪ੍ਰੋਗਰਾਮਿੰਗ ਲੈਂਗੁਏਜ ਕਹਿੰਦਾ ਨਾ, ਜਿੰਨੀ ਜਿਹੜੀ ਮੈਨੂੰ ਪਤਾ ਸੀ, ਸਾਰੀਆਂ 'ਚ ਹੀ ਪ੍ਰੋਗਰਾਮਿੰਗ ਕਰ ਦਿੰਦਾ ਇੰਨੀ ਪਰਫੈਕਟ।
ਹਾਂ, ਅੱਛਾ, ਪੰਜਾਬੀ 'ਚ ਵੀ ਕਰ ਦਿੰਦਾ ਸਭ ਸਭ 'ਚ?
ਇਹ ਕਮਾਲ ਦੀ ਗੱਲ ਹੈਗੀ ਆ। ਅਗਰ ਮੈਂ ਇਹਨੂੰ ਕਹਾਂ, ਅਗਰ ਮੈਂ ਇਹਨੂੰ ਪੰਜਾਬੀ 'ਚ ਕੋਈ ਲਿਖ ਕੇ ਦਿੱਤਾ ਨਾ ਹੁਣ, ਕਿਉਂਕਿ ਅੰਦਰ ਹੋਏਗਾ ਤਾਂ ਪ੍ਰੋਗਰਾਮ ਕਿਸੇ ਲੈਂਗੁਏਜ, ਬਟ ਉਹਨੇ ਸਾਰੀ ਡਾਕੂਮੈਂਟੇਸ਼ਨ ਵਗੈਰਾ ਜਿਹੜੀ ਜਿੱਦਾਂ ਉਹ ਉਹਨੇ ਬਿਲਕੁਲ ਪੰਜਾਬੀ ਸਾਨੂੰ ਕਰਕੇ ਦੇ ਦੇਣੀ, ਤਾਂ ਕਿ ਜਿਹੜੇ ਬੰਦੇ ਨੂੰ ਪੰਜਾਬੀ ਆਉਂਦੀ ਹੈ ਉਹਨੂੰ ਇੱਕ ਇੱਕ ਸਟੇਟਮੈਂਟ ਦਾ ਮਤਲਬ ਸਮਝ ਆ ਜਾਵੇ ਵੀ ਇਸ ਸਟੇਟਮੈਂਟ ਦਾ ਮਤਲਬ ਕੀ ਹੈ, ਕੀ ਕੀ ਕਰ ਰਿਹਾ ਹੈਗਾ ਆ।
ਹੂੰ, ਪੰਜਾ ਉਹ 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 ਮਤਲਬ ਹੂੰ
ਸੋ ਚੈਟ ਜੀਪੀਟੀ ਨੇ ਧਮਾਕਾ ਪਾਇਆ, ਦੋ ਢਾਈ ਸਾਲ ਬੜੀ ਉਹਦੀ ਚੜ੍ਹਤ ਰਹੀ ਹੈਗੀ ਆ।
ਹੂੰ
ਲੋਕਾਂ ਨੇ ਬੜਿਆਂ ਨੇ ਪੇਡ ਵਰਸ਼ਨ ਵੀ ਖਰੀਦਿਆ, ਅਸੀਂ ਵੀ ਖਰੀਦਿਆ ਹੈਗਾ।
ਹੂੰ
ਤੇ ਬਟ ਸਡਨਲੀ ਹੁਣ ਜਨਵਰੀ ਦੇ ਵਿੱਚ ਇੱਕ ਹੋਰ ਧਮਾਕਾ ਆ ਗਿਆ, ਜਦੋਂ ਆਪਣੀ DeepSeek ਲਾਂਚ ਹੋ ਗਿਆ।
ਹੂੰ
ਕਿਉਂਕਿ ਜਦ ਤੱਕ ਚੈਟ ਜੀਪੀਟੀ ਵਰਤ ਰਹੇ ਸੀ ਨਾ, ਉਦੋਂ ਇਹੀ ਲੱਗ ਰਿਹਾ ਸੀ, ਜਿਹੜਾ ਵੱਡਾ ਗੱਲ ਸੀ ਵੀ ਇਹਨੂੰ ਟ੍ਰੇਨਿੰਗ, ਕਿਉਂਕਿ ਹੁਣ ਜਿਹੜਾ ਮੇਨ ਜ਼ਮਾਨਾ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਹੋਏਗਾ ਟ੍ਰੇਨਿੰਗ ਦਾ, ਤੇ ਟ੍ਰੇਨਿੰਗ ਦਾ ਮਤਲਬ ਵੀ ਬਹੁਤ ਸਾਰਾ ਡੇਟਾ ਉਹਨੂੰ ਦੇਣਾ ਹੈਗਾ। ਜਿਵੇਂ ਕਿ ਚੈਟ ਜੀਪੀਟੀ ਦੀ ਟ੍ਰੇਨਿੰਗ ਲਈ ਵੀ ਅੰਦਾਜ਼ਨ ਕਈ ਕਰੋੜ ਕਿਤਾਬਾਂ ਦਾ ਡੇਟਾ ਉਹਦੇ 'ਚ ਭਰਿਆ ਗਿਆ ਹੈਗਾ, ਕਈ ਕਰੋੜ ਕਿਤਾਬਾਂ ਦਾ ਡੇਟਾ ਉਹਦੇ 'ਚ ਭਰਿਆ ਗਿਆ ਹੈਗਾ, ਜਿੱਥੋਂ ਉਹਨੇ ਟ੍ਰੇਨਿੰਗ ਲਈ ਹੈਗੀ ਆ।
ਤੇਈ ਕਰੋੜ ਕਿਤਾਬਾਂ। ਹੂੰ ਹੂੰ
ਤੇ ਉਹਦੀ ਫਿਰ ਟ੍ਰੇਨਿੰਗ ਨੂੰ ਬਹੁਤ ਟਾਈਮ ਲੱਗਦਾ, ਜਿੱਦਾਂ ਉਹਦੀ ਟ੍ਰੇਨਿੰਗ ਲਈ ਦੋ ਤਿੰਨ ਮਹੀਨੇ ਕੰਪਿਊਟਰ ਲਗਾਤਾਰ ਚੱਲੇ ਸੀਗੇ, ਔਰ ਉਹ ਇੰਨੇ ਜ਼ਿਆਦਾ ਗਰਮ ਹੋ ਜਾਂਦੇ ਸੀ, ਨਾਲ ਏ ਸੀ ਲਾਉਣੇ ਪੈਂਦੇ ਹੈਗੇ, ਉਹਦਾ ਅਲੱਗ ਬਿਜਲੀ ਦਾ ਖਰਚਾ ਹੁੰਦਾ ਸੀਗਾ, ਤੇ ਇਸ ਲਈ ਇਹਦੀ ਟ੍ਰੇਨਿੰਗ ਬਹੁਤ ਮਹਿੰਗੀ ਮੰਨੀ ਜਾਂਦੀ ਸੀਗੀ।
ਹੂੰ
ਤੇ ਉਦੋਂ ਅੰਦਾਜ਼ਨ ਇਹ ਕਹਿੰਦੇ ਆ ਵੀ ਜਿੱਦਾਂ ਚੈਟ ਜੀਪੀਟੀ ਦੀ ਟ੍ਰੇਨਿੰਗ ਲਈ ਕਰੋੜ ਕਰੀਬ ਦਸ ਕਰੋੜ ਯੂ ਐਸ ਡਾਲਰ ਖਰਚਾ ਆਇਆ ਸੀਗਾ।
ਹੂੰ
ਤੇ ਹੁਣ DeepSeek ਨੇ ਆ ਕੇ ਕਮਾਲ ਕਰ ਦਿੱਤੀ ਵੀ ਉਹਨੇ ਇਹ ਦਿਖਾ ਦਿੱਤਾ ਵੀ ਇਹ ਲਈ ਬਹੁਤ ਜ਼ਿਆਦਾ ਪੈਸੇ ਖਰਚਣ ਦੀ ਲੋੜ ਨਹੀਂ ਆ।
ਹੂੰ
ਇਹਨਾਂ ਨੇ ਉਹੀ ਜੋ ਦਸ ਕਰੋੜ ਕਹਿੰਦੇ ਸੀਗੇ ਡਾਲਰ, ਇਹਨਾਂ ਨੇ ਦੱਸਿਆ ਵੀ ਅਸੀਂ ਇੱਕ ਕਰੋੜ ਤੋਂ ਵੀ ਘੱਟ ਡਾਲਰ ਦੇ ਵਿੱਚ ਉਹੀ ਕੰਮ ਕਰ ਦਿੱਤਾ ਹੈਗਾ।
ਸੱਠ ਲੱਖ 'ਚ ਕਰ ਲਿਆ ਕਹਿੰਦੇ,
ਹਾਂ, ਤੇ ਉਹ ਉਸ ਤੋਂ ਉਹ ਤੇ ਪਲੱਸ ਉਹਦੇ ਵਿੱਚ ਇਹ ਇਹਨਾਂ ਨੇ ਦੱਸਿਆ ਵੀ ਸਾਡੇ ਜਿੱਦਾਂ ਉਹਨਾਂ ਦੇ EMPLOYEES ਚਾਰ ਹਜ਼ਾਰ EMPLOYEES, ਸਾਡੇ ਦੋ ਸੌ EMPLOYEES ਨੇ ਉਹੀ ਕੰਮ ਕਰ ਲਿਆ ਹੈਗਾ, ਚੀਨ ਵਾਲੇ ਕਹਿ ਰਹੇ।
ਚੀਨ ਵਾਲੇ ਕਹਿ ਰਹੇ।
ਤੇ ਇਹਦੇ ਨਾਲ ਇਹਨਾਂ ਨੇ ਇਹ, ਔਰ ਜਿਹੜੀ ਦੂਜੀ ਵੱਡੀ ਇਹਦੀ ਗੱਲ ਹੈ ਨਾ, ਉਹ ਇਹ ਆ ਵੀ ਇਹ ਓਪਨ ਸੋਰਸ ਆ।
ਹੂੰ
ਓਪਨ ਸੋਰਸ ਦਾ ਮਤਲਬ ਇਹ ਆ ਵੀ ਇਹਨੂੰ ਕੋਈ, ਇਹਦਾ ਜਿਹੜਾ ਕੋਡ ਹੈ ਉਹ ਸਾਰਾ ਲੋਕਾਂ ਲਈ ਅਵੇਲੇਬਲ ਹੈ, ਜਿਹਦੇ 'ਚ ਕਿ ਹਰ ਬੰਦਾ ਕੰਮ ਕਰ ਸਕਦਾ ਹੈਗਾ।
ਅੱਛਾ, ਮਤਲਬ ਹੈ ਵੀ ਫ੍ਰੀ ਵੀ ਹੈ।
ਤੇ ਉਹਦੇ ਫ੍ਰੀ ਵੀ, ਇਹ ਫ੍ਰੀ ਵੀ ਆ ਤੇ ਓਪਨ ਸੋਰਸ ਵੀ ਆ। ਇਹਦੇ 'ਚ ਅਗਰ ਮੈਂ ਵੀ ਇਹਨੂੰ ਵਰਤਣਾ ਚਾਹਾਂ ਤੇ ਮੈਂ ਸਿੱਧਾ ਇਹਦਾ ਕੋਡ ਵਰਤ ਸਕਦਾ ਹੈਗਾ ਆ।
ਹੂੰ ਅੱਛਾ, ਕੋਡ।
ਤੇ ਉਹਨੂੰ ਉਹਨਾਂ ਦਾ ਫਾਇਦਾ ਇਹ ਹੋ ਵੀ ਇਹਦੀ ਇੰਪਰੂਵਮੈਂਟ ਬਹੁਤ ਹੋ ਗਈ। ਜਿੱਦਾਂ ਹੁਣ ਲਾਈਨੈਕਸ ਹੈਗਾ ਆ, ਉਹ ਓਪਨ ਸੋਰਸ ਆ, ਉਹਦੇ 'ਚ ਲੋਕੀ ਕੰਟਰੀਬਿਊਟ ਕਰਦੇ ਰਹਿੰਦੇ ਆ।
ਹੂੰ
ਤੇ ਦੂਜਾ ਦੂਜਾ ਜਿਹੜਾ ਝਟਕਾ ਉਹਨਾਂ ਨੂੰ ਹੁਣ ਬਾਕੀ ਕੰਪਨੀਜ਼ ਨੂੰ ਇਹੀ ਲੱਗਿਆ ਵੀ ਇੱਕ ਤਾਂ ਇੰਨਾ ਸਸਤੇ ਦੇ ਵਿੱਚ ਇਹਨਾਂ ਨੇ ਤਿਆਰ ਕਰ ਲਿਆ, ਪਲੱਸ ਇਹਨੂੰ ਓਪਨ ਸੋਰਸ ਕਰ ਦਿੱਤਾ ਹੈਗਾ,
ਇੱਕ ਉਹਨਾਂ ਦੀ ਉਹ ਉਹ ਸੀਗੀ ਸੁਪਰੀਮੇਸੀ ਚੌਧਰ ਸੀ ਉਹਨਾਂ ਦੀ
ਜਿਹੜਾ ਕਮ ਉਹਨਾਂ ਨੂੰ ਕਮਰਸ਼ੀਅਲ ਸਰਵਿਸ ਲਈ ਬਹੁਤ ਲੱਗੀ ਹੈਗੀ ਆ। ਨਾਲੇ ਇਹਨਾਂ ਨੇ ਦਿਖਾ ਦਿੱਤਾ ਵੀ ਸਾਨੂੰ ਜਿਹੜੀ ਵੱਡੀ ਗੱਲ ਸੀ ਵੀ ਕਿਉਂਕਿ ਯੂ ਐਸ ਨੇ ਆਪਣੀ ਧਾਕ ਜਮਾਉਣ ਦੇ ਲਈ ਉਹਨਾਂ ਨੇ ਜਿਹੜੇ ਟ੍ਰੇਨਿੰਗ ਦੇ ਲਈ ਇਹਦੇ ਆਪਣੇ ਜੀ ਪੀ ਯੂ ਸੀਗੇ ਨਾ, ਉਹਨਾਂ ਦੇ ਉੱਪਰ ਬੈਨ ਲਾ ਦਿੱਤਾ ਸੀਗਾ, ਜਿਹੜੇ ਵਧੀਆ ਵਾਲੇ ਜੀ ਪੀ ਯੂ ਸੀ ਹਾਈ ਕੁਆਲਿਟੀ ਦੇ।
ਕਮਰਸ਼ੀਅਲ। ਹੂੰ
ਇਹਨੇ ਉਸ ਤੋਂ ਘੱਟ ਸਲੋ ਸਪੀਡ ਵਾਲੇ ਜੀ ਪੀ ਯੂਜ਼ ਦੇ ਉੱਪਰ ਵੀ ਕੰਮ ਕਰਕੇ ਦਿਖਾ ਦਿੱਤਾ, ਜਿਹੜੀ ਵੱਡੀ ਗੱਲ ਸੀ, ਕਿਉਂਕਿ ਉਹ ਵਾਲੇ ਜੀ ਪੀ ਯੂਜ਼ ਉਹਨਾਂ ਨੇ ਇਵਨ ਇੰਡੀਆ 'ਚ ਵੀ ਨਹੀਂ ਅਲਾਊਡ ਹੈਗੇ ਆ।
ਅੱਛਾ ਅੱਛਾ। ਮੈਂ ਤਾਂ ਉਹ ਸੁਣ ਰਿਹਾ ਸੀ ਵੀ ਜਿਹੜਾ ਚਾਈਨਾ ਨੇ ਜਿਹੜੀ ਵਾਰ ਚੱਲ ਰਹੀ ਆਪਸ 'ਚ ਵੀ ਸਟ੍ਰੈਟਜਿਕ ਵਾਰ ਜਿਹੜੀ ਚਾਈਨਾ ਤੇ ਅਮਰੀਕਾ ਤੇ, ਵੀ ਉਹਨਾਂ ਨੇ ਮਤਲਬ ਇਹੋ ਜਿਹੀ ਥਾਂ ਤੇ ਮਾਰਿਆ ਅਮਰੀਕਾ ਨੂੰ, ਕਿਉਂਕਿ ਜੇ ਜੇ ਇਹ ਇਕਨੋਮੀ ਦਾ ਇੱਕ ਸੋਰਸ ਸੀ ਨਾ ਉਹਨਾਂ ਦੀ ਉਹਦਾ, ਤੇ ਉਹਨਾਂ ਨੇ ਮਤਲਬ ਇਹੋ ਜਿਹੀ ਸੱਟ ਮਾਰੀ ਜਿਹਦੇ ਨਾਲ ਜੇ ਇਕਨੋਮੀ ਕਿਸੇ ਦੀ ਤਾਂ ਇਫੈਕਟ ਕਰ ਦਿਓ ਤੁਸੀਂ, ਆਪਣੇ ਬੰਦਾ ਕਮਜ਼ੋਰ ਹੋ ਜਾਂਦਾ।
ਬਿਲਕੁਲ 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 ਸਹੀ ਗੱਲ, ਬਿਲਕੁਲ ਠੀਕ ਗੱਲ ਹੈ।
ਤੇ ਬੜੀ ਕਮਾਲ ਦੀ ਮਤਲਬ ਇਹ ਉਹਨਾਂ ਨੇ ਕੀਤਾ। ਹੂੰ
ਪਲੱਸ ਉਹਨਾਂ ਨੇ ਦਿਖਾ ਦਿੱਤਾ ਵੀ ਸਿਰਫ ਯੂ ਐਸ ਏ ਹੀ ਨਹੀਂ ਹੈ ਜਿਹੜਾ ਜਿਹਦੇ ਲਈ ਏ ਆਈ ਲਈ ਡਿਪੈਂਡੈਂਟ ਹੈ, ਵੀ ਹੋਰ ਦੇਸ਼ਾਂ ਲਈ ਵੀ ਇੱਕ ਸੋਰਸ ਆਫ ਇੰਸਪੀਰੇਸ਼ਨ ਹੋ ਗਈ ਆ।
ਹੋ ਗਈ ਹੈ ਵੀ ਅਸੀਂ ਵੀ ਕਰ ਸਕਦੇ।
ਹੁਣ ਇੰਡੀਆ 'ਚ ਉਹਨਾਂ ਨੇ ਅਨਾਉਂਸਮੈਂਟ ਕੀਤੀ ਵੀ ਅਸੀਂ ਵੀ ਇੱਦਾਂ ਦੇ ਅਸੀਂ ਵੀ ਇੱਦਾਂ ਦੀ ਐਪਸ ਬਣਾਵਾਂਗੇ। ਉਹਨਾਂ ਨੇ ਦਿਖਾ ਦਿੱਤਾ ਵੀ ਬਹੁਤ ਜ਼ਰੂਰੀ ਨਹੀਂ ਹੈ ਵੀ ਇੰਨਾ ਜ਼ਿਆਦਾ ਕਰੋੜਾਂ ਤੁਹਾਨੂੰ ਡਾਲਰ ਖਰਚਣੇ ਪਊਗੇ ਜਾਂ ਐਡੇ ਐਡੇ ਕੀਮਤੀ ਕੀਮਤੀ ਤੁਹਾਨੂੰ ਹਾਰਡਵੇਅਰ ਚਾਹੀਦਾ ਹੈਗਾ।
ਹੂੰ
ਉਹਨਾਂ ਨੇ ਦਿਖਾਇਆ ਵੀ ਉਸ ਤੋਂ ਸਸਤੇ ਹਾਰਡਵੇਅਰ ਅਤੇ ਘੱਟ ਖਰਚੇ ਵਿੱਚ ਵੀ ਇਹ ਇਸ ਤਰ੍ਹਾਂ ਇੰਨੇ ਪਾਵਰਫੁਲ ਅਸੀਂ ਸੋਫਟਵੇਅਰ ਬਣਾਏ ਜਾ ਸਕਦੇ ਏ ਆਈ ਦੇ।
ਇੰਡੀਆ ਦਾ ਕੋਈ ਏ ਆਈ ਦਾ ਆਪਣਾ ਪ੍ਰੋਗਰਾਮ ਹੈ ਕੋਈ ਬਣ ਬਣ ਰਿਹਾ?
ਹਾਂਜੀ, ਇੰਡੀਆ ਦਾ ਮੈਂ ਜਿਹੜੇ ਪ੍ਰੋਜੈਕਟਸ ਕੰਮ ਕਰ ਰਿਹਾ ਭਾਸ਼ਣੀ, ਉਹ ਆਪਣੇ ਤਿੰਨ ਸਾਲ ਪਹਿਲਾਂ ਲਾਂਚ ਹੋਇਆ ਸੀਗਾ, ਜਿਹਦੇ ਵਿੱਚ ਕਿ ਮੇਨ ਸਾਡਾ ਟਾਰਗੇਟ ਇਹ ਹੈ ਵੀ ਭਾਰਤ ਦੀ ਜਿਹੜੀ ਬਾਈ ਭਾਸ਼ਾਵਾਂ ਹੈਗੀਆਂ ਉਹਨਾਂ ਦੀ ਆਪਸ 'ਚ machine translation, speech recognition, T T S speech synthesis ਅਤੇ ਓ ਸੀ ਆਰ, ਇਹ ਸਾਰੇ ਤਿਆਰ ਕਰਨੇ।
ਹੂੰ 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 ਹੂੰ
ਅਤੇ ਉਹਦਾ ਪਹਿਲਾ ਜਿਹੜਾ ਵਰਜਨ ਹੈਗਾ ਉਹ ਲਾਂਚ ਹੀ ਹੋ ਚੁੱਕਾ, ਉਹਦੀ ਐਪ ਵੀ ਅਵੇਲੇਬਲ ਆ।
ਹੂੰ।
ਸਗੋਂ ਮੈਂ ਆਪਣੇ ਜਿਹੜੇ ਸਰੋਤੇ ਉਹਨਾਂ ਨੂੰ ਕਹਾਂਗਾ ਵੀ ਤੁਸੀਂ ਭਾਸ਼ਣੀ ਦੀ ਐਪ ਜਾ ਕੇ ਆਪਣਾ ਐਂਡਰੋਇਡ ਤੋਂ ਡਾਊਨਲੋਡ ਕਰਕੇ ਉਹਨੂੰ ਵਰਤ ਕੇ ਵੀ ਦੇਖ ਸਕਦੇ ਹੋ। ਉਹ
ਉਹਦਾ ਅਸੀਂ ਨਹੀਂ ਅਸੀਂ ਨਹੀਂ ਵਰਤੀ ਅਜੇ ਤੱਕ। ਸਾ- ਸਾਨੂੰ ਵੀ ਸਾਨੂੰ ਵੀ ਨਹੀਂ ਨਹੀਂ ਉਹਦਾ ਅਸੀਂ ਨਹੀਂ ਵਰਤੀ, ਸਾਨੂੰ ਵੀ ਤੁਸੀਂ ਅੱਜ ਦੱਸ ਰਹੇ, ਅਸੀਂ ਨਹੀਂ ਵਰਤੀ ਅਸੀਂ, ਹਾਲਾਂਕਿ ਸਾਡੇ ਮਤਲਬ ਫੀਲਡ ਹੈ ਸਾਡਾ ਕੀਤਾ।
ਨਹੀਂ, ਵਰਤ ਕੇ ਦੇਖੋ, ਅੱਛੀ ਕੁਆਲਿਟੀ ਆ। ਹਾਂ ਹਾਂ ਹਾਂ, ਉਹ ਸਾਰੀ ਬਾਈ ਬਾਈ ਸਾਰੇ, ਹਾਂਜੀ ਹਾਂਜੀ, ਸਾਰੀ ਹਾਂਜੀ, ਸਾਰੀ ਬਾਈ ਭਾਸ਼ਾਵਾਂ 'ਚ ਅਵੇਲੇਬਲ ਆ ਉਹ।
ਭਾਸ਼ਣੀ ਭਾਸ਼ਣੀ ਹੈ ਐਪ। ਅੱਛਾ ਅੱਛਾ, ਉਹ 'ਚ ਕੀ ਕੁਛ ਹੈ ਹੋਰ ਕੀ?
ਬੇਸਿਕਲੀ ਤਾਂ ਉਹਦੇ 'ਚ ਆਹੀ ਸਪੀਚ ਰੈਕਗਨੀਸ਼ਨ ਆ, ਅਤੇ ਮੈਂ ਜਿੱਦਾਂ ਅਗਰ ਬੋਲਾਂ ਪੰਜਾਬੀ ਦੇ ਵਿੱਚ, ਅਤੇ ਅਗਰ ਮੈਂ ਇਹਨੂੰ ਕਹਾਂ ਵੀ ਅੰਗਰੇਜ਼ੀ 'ਚ ਇਹਨੂੰ ਬੋਲ ਦੇ, ਉਹਨੇ ਅੰਗਰੇਜ਼ੀ 'ਚ ਬੋਲ ਦੇਣਾ ਗਾ, ਬੋਲਣਾ ਅੰਗਰੇਜ਼ੀ 'ਚ ਆ।
ਤੇ ਅੰਗਰੇਜ਼ੀ ਕਰ ਦੇ। ਅੱਛਾ, ਬੋਲਣਾ ਅੰਗਰੇਜ਼ੀ ਚ ਹੈ।
ਜਿੱਦਾਂ ਮੈਂ ਗੁਜਰਾਤ ਚਲਾ ਗਿਆ, ਮੈਨੂੰ ਗੁਜਰਾਤੀ ਨਹੀਂ ਆਉਂਦੀ ਹੈਗੀ, ਅਤੇ ਮੈਂ ਆਪਣਾ ਪੰਜਾਬੀ 'ਚ ਬੋਲਾਂਗਾ, ਉਹਨੇ ਉਹਨੂੰ ਬੰਦੇ ਨੂੰ ਗੁਜਰਾਤੀ ਸੁਣਾਊਗਾ, ਅਤੇ ਇੱਧਰ ਰਿਵਰਸ ਆ।
ਹੂੰ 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 ਉਹ ਉਹਨੂੰ ਗੁਜਰਾਤੀ ਵਾਲਾ ਤੇ ਬਈ ਮਤਲਬ ਹਿੰਦੀ ਤੋਂ ਪੰਜਾਬੀ ਜਿਹੜੀ ਇੱਕ ਦੂਜੇ ਭਾਸ਼ਾ
ਹਾਂਜੀ ਹਾਂਜੀ, ਸਾਰੀ ਸਾਰੀ ਬਾਈ ਭਾਸ਼ਾਵਾਂ ਜਿਹੜੀ ਇੰਡੀਅਨ ਲੈਂਗੁਏਜ ਆ, ਸਾਰੀਆਂ 'ਚ ਅਵੇਲੇਬਲ ਹੈ।
ਮਤਲਬ ਪਰਫੈਕਟਲੀ ਚੱਲ ਰਿਹਾ,
ਕਾਫੀ ਅੱਛੀ ਕੁਆਲਿਟੀ ਆ।
ਕਾਫੀ ਅੱਛੀ।
ਹਾਂਜੀ ਹਾਂਜੀ, ਮੈਂ ਓ ਸੀ ਆਰ ਵਾਲੀ ਫੀਲਡ 'ਚ ਕੰਮ ਕਰ ਰਿਹਾ ਹੈਗਾ।
ਤੁਸੀਂ ਉਹ 'ਤੇ ਕੰਮ ਕਰ ਰਹੇ? ਅੱਛਾ, ਓ ਸੀ ਆਰ ਵਾਲੇ।
ਹਾਂਜੀ, ਇਹ ਕਾਫੀ ਵੱਡਾ ਪ੍ਰੋਜੈਕਟ ਹੈ ਜਿਹਦੇ 'ਚ ਨੱਬੇ ਜਿਹੜੇ ਇੰਡੀਆ ਦੇ,
ਹੂੰ। ਕਿਹੜੇ ਕਿਹੜਾ ਗਵਰਨਮੈਂਟ ਆਫ ਇੰਡੀਆ ਦਾ ਕਿਹੜਾ ਮਹਿਕਮਾ ਡੀਲ ਕਰਦਾ ਇਹਨੂੰ?
ਇਹ Ministry of Information and Communication Technology, ਇਹਦੇ ਵਿੱਚ ਅੰਡਰ ਨੱਬੇ ਇੰਸਟੀਚਿਊਟਸ ਆ, ਸਾਰੇ ਜਿਹੜੇ ਟੌਪ ਦੇ ਆਈ ਆਈ ਟੀਜ਼ ਆ, ਸਾਰੇ ਇਹਦੇ 'ਚ ਇਨਵੋਲਡ ਹੈਗੇ ਆ।
information technology. ਅੱਛਾ। ਹੂੰ
ਅਤੇ ਉਹਨਾਂ ਨੂੰ ਹੀ ਇਹਨਾਂ ਨੇ ਬੇਸਿਕਲੀ ਕਿਸੇ ਨੂੰ ਓ ਸੀ ਆਰ ਦਾ ਕੰਮ ਦਿੱਤਾ, ਕਿਸੇ ਨੂੰ ਸਪੀਚ ਰੈਕਗਨੀਸ਼ਨ ਦਾ, ਕਿਸੇ ਨੂੰ ਸਪੀਚ ਸਿੰਥੇਸਿਸ ਦਾ, ਇਹ ਵਾਲੇ ਸਾਰੇ ਕੰਮ ਵੰਡੇ ਹੋਏ ਆ।
ਇਹਦਾ ਮਤਲਬ ਵੀ ਗਵ- ਵੀ ਸਾਡੇ ਵੀ ਓਰੀਜਨੈਲਿਟੀ ਹੈਗੀ ਨੇ, ਇਹਦਾ ਮਤਲਬ ਇਹ ਕੰਮ ਤਾਂ ਆਪ ਹੀ ਕੀਤਾ ਨਾ
ਨਹੀਂ, ਦੇਖੋ, ਕੰਮ ਤਾਂ ਅਸੀਂ ਆਪ ਕੀਤਾ ਹੈਗਾ, ਇਸ ਦਾ ਕੋਈ ਡਾਊਟ ਨਹੀਂ ਹੈਗਾ। ਇਹ ਆ ਵੀ ਅਸੀਂ ਜਿਹੜੇ ਜਿਸ ਚੀਜ਼ ਪਿਛੜਦੇ ਆ, ਉਹ ਇਹ ਆ ਵੀ ਅਸੀਂ ਜਿਹੜਾ ਵਾਲਾ ਉਹਨਾਂ ਨੇ ਆਰਕੀਟੈਕਚਰ ਦੇ ਦਿੱਤਾ ਨਾ, ਅਸੀਂ ਵਰਤਦੇ ਹਾਂ, ਡੇਟਾ ਸਾਡਾ ਅਲੱਗ ਆਪਣਾ ਹੈ, ਡੇਟਾ ਸਾਡਾ ਆਪਣਾ ਹੈਗਾ ਆ।
ਉਹ ਵਰਤਦੇ ਹੋਈ ਹੈ, ਡਾਟਾ ਆਪਣਾ। ਹੂੰ ਹੂੰ ਹੂੰ
ਪਰ ਚਲੋ, ਇਹ ਬਹੁਤ ਅੱਛੀ ਇੱਕ ਪਹਿਲ ਕਦਮੀ ਹੈਗੀ ਆ ਭਾਰਤ ਸਰਕਾਰ ਦੀ ਵੀ A I ਦੇ ਵਿੱਚ ਇੰਡੀਅਨ ਲੈਂਗੁਏਜਸ ਲਈ ਕੰਮ ਕਰਨਾ।
ਹੂੰ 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 ਤੇ ਜਿਹੜਾ ਤੁਸੀਂ, ਮੈਂ ਮੈਂ ਵਿੱਚੋਂ ਗੱਲ ਕਰ ਉਹ ਕਰ ਰਿਹਾ, ਮਤਲਬ ਮਤਲਬ A I ਤੋਂ ਛੱਡ ਕੇ, ਵੀ ਪੰਜਾਬ ਵਿਧਾਨ ਸਭਾ ਦਾ ਜਿਹੜਾ ਉਹ ਵੀ ਤੁਸੀਂ ਕੀਤਾ, ਜਿਹੜਾ ਰਿਕਾਰਡ ਜਿਹੜਾ ਕਿ ਆਨਲਾਈਨ, ਉਹ ਤੁਸੀਂ ਉਹ 'ਚ ਐਸੋਸੀਏਟਡ ਸੀਗੇ?
ਹਾਂਜੀ ਹਾਂਜੀ ਪੰਜਾਬ ਵਿਧਾਨ ਸਭਾ ਦੇ ਜਿਹੜੇ ਸਾਰੇ ਰਿਕਾਰਡਸ ਹੈਗੇ ਨਾ, ਉਹਨਾਂ ਵਿੱਚ ਅਗਰ ਅਸੀਂ ਸਰਚਿੰਗ ਕਰਨੀ ਹੈਗੀ ਆ, ਉਹ ਅਸੀਂ ਸਰਚ ਇੰਜਨ ਤਿਆਰ ਕੀਤਾ ਹੈਗਾ।
ਹਾਂ ਹਾਂ ਹਾਂ
ਕਿਉਂਕਿ ਜਿਹੜੇ ਜਿੱਦਾਂ ਸਪੋਜ਼ਿੰਗ ਮੈਂ ਪੰਜ ਮੈਂ ਇਹੀ ਜਾਣਨਾ ਚਾਹੁੰਦਾ ਪੰਜਾਬੀ ਸੂਬੇ ਬਾਰੇ ਕੀ ਬਹਿਸ ਹੋਈ ਸੀ ਅਤੇ ਕੀ ਹਰ ਬੰਦੇ ਦੇ ਵਿਚਾਰ ਸੀਗੇ।
ਹਾਂ।
ਹੁਣ ਐਜ਼ ਸੱਚ ਅਗਰ ਮੈਂ ਹੁਣ ਦੇਖਣਾ ਚਾਹਾਂ ਤਾਂ ਭਾਵੇਂ ਉਹ ਪੀ ਡੀ ਐਫ ਫਾਈਲਾਂ ਬਣੀਆਂ, ਕੋਈ ਸਰਚ ਨਹੀਂ ਅਸੀਂ ਕਰ ਸਕਦੇ।
ਅੱਛਾ।
ਉਹਨਾਂ ਨੇ ਸਾਰੇ ਜਿੰਨੇ ਸੀਗੇ ਉਹ ਪੀ ਡੀ ਐਫ ਫਾਈਲਾਂ ਬਣਾ ਲਈ, ਪਰ ਉਹ ਸਾਰੀ ਨਾ ਇਮੇਜਸ ਦੇ ਫਾਰਮ 'ਚ ਹੈਗੀਆਂ।
ਅੱਛਾ।
ਉਹਦੇ 'ਚ ਅਸੀਂ ਫਿਰ ਇਹ ਕੰਮ ਕੀਤਾ ਵੀ ਜਿੰਨੀਆਂ ਇਮੇਜਸ ਹੈ ਨਾ, ਉਹਨਾਂ ਨੂੰ ਅਸੀਂ ਓ ਸੀ ਆਰ ਕੀਤਾ, ਕਿਉਂਕਿ ਅਸੀਂ ਸਾਡਾ ਓ ਸੀ ਆਰ ਦਾ ਪ੍ਰੋਜੈਕਟ ਹੈ।
ਅੱਛਾ।
ਓ ਸੀ ਆਰ ਦਾ ਮਤਲਬ ਵੀ ਉਹ ਸਾਰੀ ਇਮੇਜਸ ਨੂੰ ਟੈਕਸਟ ਕਨਵਰਟ ਕਰ ਲਿਆ ਅਤੇ ਟੈਕਸਟ ਕਨਵਰਟ ਕਰਕੇ ਅਸੀਂ ਉਸ ਤੋਂ ਬਾਅਦ ਸਰਚ ਇੰਜਨ ਬਣਾ ਦਿੱਤਾ ਹੈਗਾ।
ਟੈਕਸਟ ਟੈਕਸਟ 'ਚ ਕਨਵਰਟ ਕਰ,
ਹੁਣ ਅਗਰ ਮੈਂ ਉੱਥੇ ਪੰਜਾਬੀ ਸੂਬਾ ਲਿਖਾਂ ਅਤੇ ਜਿੰਨੀਆਂ ਵੀ ਬਹਿਸਾਂ ਹੋਈਆਂ ਪੰਜਾਬੀ ਸੂਬਾ ਦੇ ਉੱਪਰ, ਉਹ ਸਾਰੇ ਸਫੇ ਸਾਡੇ ਸਾਹਮਣੇ ਆ ਜੂਗੇ।
ਇਹ ਹੋ ਚੁੱਕਿਆ।
ਇਹ ਬਸ ਲਾਂਚਿੰਗ ਲਈ ਤਿਆਰ ਹੈ ਸਾਡਾ। ਇਹ ਵੈਸੇ ਤਾਂ ਗਿਆਰਾਂ ਤਰੀਕ ਨੂੰ ਲਾਂਚ ਹੋ ਜਾਣਾ ਸੀਗਾ, ਪਰ ਮਾਨਯੋਗ ਸਪੀਕਰ ਸਾਹਿਬ ਉਸ ਦਿਨ ਅਨਅਵੇਲੇਬਲ ਅਵੇਲੇਬਲ ਹੋ ਗਏ ਸੀਗੇ, ਅਦਰਵਾਈਜ਼ ਸਾਰੀ ਤਿਆਰੀ ਹੋ ਗਈ ਸੀ ਉਦੋਂ ਲਾਂਚ ਦੀ।
ਹੂੰ। ਅੱਛਾ, ਉਹ ਤੁਸੀਂ ਮਤਲਬ ਉਹ ਪ੍ਰੋਜੈਕਟ ਤੁਸੀਂ ਐਜ਼ ਕਿਸ ਕਪੈਸਿਟੀ?
ਬਸ ਛੇਤੀ ਹੋ ਜਾਣਾ ਲਾਂਚ। ਆਪਣਾ ਇਸੇ ਭਾਸ਼ਣੀ ਪ੍ਰੋਜੈਕਟ ਦੇ ਅੰਡਰ ਹੀ ਅਸੀਂ ਕਰ ਲਿਆ।
ਅੱਛਾ, ਉਹਦੇ ਅੰਡਰ ਹੀ ਹੈ।
ਉਹਦੇ 'ਚ ਅੰਡਰ ਹੀ ਅਸੀਂ ਆਪਣੇ ਇਹ ਜਿਹੜੇ ਜਿੰਨੇ ਜਿੰਨੇ ਕੰਮ ਕਰ ਰਹੇ ਆ, ਉਹਨਾਂ ਦੇ ਅੱਗੇ ਪ੍ਰੈਕਟੀਕਲ ਐਪਲੀਕੇਸ਼ਨ ਵੀ ਦੇਖ ਰਹੇ ਆ।
ਅੱਛਾ ਅੱਛਾ।
ਇਨਫੈਕਟ ਇੱਕ ਹੋਰ ਪ੍ਰੈਕਟੀਕਲ ਐਪਲੀਕੇਸ਼ਨ ਹੈ, ਲੋਕ ਸਭਾ ਦੇ ਵੀ ਜਿਹੜੇ ਹੈਗੀ ਨਾ ਸਾਰੀਆਂ ਡਿਬੇਟਸ, ਉਹ ਵੀਹ ਲੱਖ ਪੇਜਸ ਆ, ਉਹ ਵੀ ਸਾਰੇ ਅਸੀਂ ਓ ਸੀ ਆਰ ਕੀਤੇ ਹੈਗੇ ਆ।
ਹਾਂ ਹਾਂ। ਅੱਛਾ, ਉਹ ਵੀ।
ਹਾਂ, ਪਹਿਲਾਂ ਹਾਂਜੀ, ਉਹਦਾ ਵੀ ਸਰਚ ਇੰਜਨ ਤਿਆਰ, ਉਹ ਕਿਉਂਕਿ ਅਸੀਂ ਨਹੀਂ ਕਰ ਰਹੇ, ਉਹ ਐਨ ਆਈ ਸੀ ਵਾਲੇ ਤਿਆਰ ਕਰ ਰਹੇ, ਉਹਦਾ ਸਰਚ ਇੰਜਨ ਵੀ ਉਹ ਤਿਆਰ ਕਰ ਰਹੇ ਆ।
ਲਓ ਜੀ, ਬੜੀ ਦਿਲਚਸਪ ਗੱਲ ਦੱਸੀ ਹੈ, ਸਾਨੂੰ ਵੀ ਅੱਜ ਪਤਾ ਲੱਗੀ ਹੈ ਕਿ ਪੰਜਾਬ ਵਿਧਾਨ ਸਭਾ ਦੀਆਂ ਜਿੰਨੀਆਂ ਡਿਸਕਸ਼ਨਸ ਨੇ ਪੰਜਾਬੀ ਸੂਬੇ ਬਾਰੇ ਜਾਂ ਹੋਰ ਮਸਲਿਆਂ ਬਾਰੇ, ਜਿੰਨੀਆਂ ਤੁਸੀਂ ਸਰਚ ਨਾਲ ਕਰਕੇ ਸਾਰੀਆਂ ਪੜ੍ਹ ਸਕਦੇ ਹੋ, ਹੈ ਨਾ?
ਹਾਂਜੀ ਹਾਂਜੀ ਹਾਂਜੀ
ਇਹ ਮਤਲਬ ਹੋ ਗਿਆ, ਲਾਂਚ ਹੋ ਜਾਣਾ ਥੋੜ੍ਹੇ ਦਿਨ ਤਾਈਂ, ਫਾਰਮਲ ਲਾਂਚ ਹੋ ਜਾਣਾ।
ਹਾਂਜੀ ਬਲ ਜਲਦੀ ਹੋ ਜਾਣਾ ਲਾਂਚ।
ਅਤੇ ਇਹ ਵੀ ਬੜੀ ਉਹ ਸਾਡੇ ਵਾਸਤੇ ਵੀ ਨਵੀਂ ਗੱਲ ਹੈ। ਨਹੀਂ, ਇਹ ਤਾਂ ਹੈਗਾ ਸੀ ਵੀ ਉਹਦਾ ਰਿਕਾਰਡ ਔਨਲਾਈਨ ਹੋ ਰਿਹਾ, ਪਰ ਇਹ ਇਸ ਤਰ੍ਹਾਂ ਦਾ ਹੈਗਾ ਕਿ ਕੋਈ ਸਰਚ ਸਰਚਿੰਗ
ਹੂੰ ਹਾਂ, ਸਰਚਿੰਗ ਨਹੀਂ ਉਹਦੇ 'ਚ ਅਵੇਲੇਬਲ, ਉਹ ਸਿਰਫ ਹਾਂ, ਉਹਦੇ 'ਚ ਸਾਨੂੰ ਇੱਕ ਇੱਕ ਪੇਜ 'ਤੇ ਆਪ ਜਾ ਕੇ ਦੇਖਣਾ ਪੈਣਾ ਸੀਗਾ। ਹਾਂ ਹਾਂ ਹੁਣ ਸਰਚ 'ਚ ਆ ਜਾਊਗਾ।
ਦੇਖਣਾ ਪੈਣਾ ਸੀ, ਹੁਣ ਸਰਚ 'ਚ ਆ ਜਾਏਗਾ ਸਰਚ ਜਿਵੇਂ ਕੋਈ। ਅੱਛਾ, ਇਹਦੇ ਵੀ ਇਹਦੇ 'ਚ ਜਿਹੜਾ ਹੁਣ ਜਿਹੜਾ ਇਹ ਹੈਗਾ ਆ ਗਿਆ ਇਹ ਚਾਈਨੀਜ਼, ਉਹ ਤਾਂ ਹੁਣ ਮੈਂ ਸੁਣ ਰਿਹਾ ਸੀ ਪਿੱਛੇ ਜਿਹੇ ਵੀ ਉਹ ਇੰਨੇ ਲਾ ਜ਼ਿਆਦਾ ਕ੍ਰੈਸ਼ ਕਰ ਜਾਂਦਾ ਉਹ, ਇੰਨੇ ਜ਼ਿਆਦਾ ਫ੍ਰੀ ਜਿਹੜੀ ਚੀਜ਼ ਹੋਵੇ ਤੇ ਉਹ ਉਹ ਫਿਰ ਕਿਵੇਂ ਹੋਏਗਾ, ਉਹਦਾ ਫਿਊਚਰ ਕੀ ਹੋਏਗਾ?
ਦੇਖੋ, ਉਹਦੇ ਲਈ ਉਹਨਾਂ ਨੂੰ ਥੋੜ੍ਹੇ ਹੋਰ ਵੱਡੇ ਸਰਵਰ ਲਾਉਣੇ ਪਊਗੇ, ਕਿਉਂਕਿ ਸ਼ੁਰੂ ਸ਼ੁਰੂ ਚੈਟ ਜੀ ਪੀ ਟੀ ਦਾ ਵੀ ਇੱਦਾਂ ਹੀ ਹਾਲ ਹੋਇਆ ਸੀਗਾ।
ਹੂੰ।
ਉਹਦੇ 'ਚ ਬਹੁਤ ਜ਼ਿਆਦਾ, ਕਿਉਂਕਿ ਜਦੋਂ ਕੋਈ ਨਵੀਂ ਚੀਜ਼ ਆਉਂਦੀ, ਹਰ ਬੰਦਾ ਟਰਾਈ ਕਰਦਾ। ਹੁਣ ਮੈਂ ਮੈਂ ਵੀ ਆਪਣੇ ਸਾਰੇ ਕੰਮ ਛੱਡ ਕੇ DeepSeek ਨੂੰ ਨੂੰ ਹੀ ਟਰਾਈ ਕਰਨ ਦੀ ਕੋਸ਼ਿਸ਼ ਕਰਦਾ ਰਹਿੰਦਾ ਹੁੰਦਾ, ਬਟ ਉਹਦੇ ਵਿੱਚੋਂ ਇਹੀ ਪ੍ਰੋਬਲਮ ਆਉਂਦੀ ਹੈ ਵੀ ਉਹ ਦੋ ਤਿੰਨ ਦੇ ਜਵਾਬ ਤਾਂ ਦੇ ਦਿੰਦਾ, ਉਸ ਤੋਂ ਬਾਅਦ ਸਰਵਰ ਬਿਜ਼ੀ ਕਹਿ ਕੇ ਉਹ ਕਿਸੇ ਹੋਰ ਦੇ ਵੱਲ ਤੁਰ ਜਾਂਦਾ ਹੈਗਾ ਆ।
ਅੱਛਾ। ਉਹ ਚੱਲਦਾ। ਹੂੰ
ਤੇ ਬਟ ਇਹ ਇਹ ਤਾਂ ਸ਼ੁਰੂ ਦੀ ਗੱਲ ਆ। ਹੁਣ ਜਦੋਂ ਹੋਰ ਪਾਵਰਫੁਲ ਸਰਵਰ ਲਾ ਲੈਣ ਜਾਂ ਥੋੜ੍ਹਾ ਪੇਡ ਕਰ ਦੇਣ, ਤਾਂ ਕਿ ਜਿਹੜੇ ਬਹੁਤ ਸੀਰੀਅਸ ਯੂਜ਼ਰ ਹੈ ਉਹ ਪੇਡ ਵਰਜਨ ਯੂਜ਼ ਕਰ ਲੂਗੇ। ਤੇ ਇਹ ਇਹ ਤਾਂ ਸ਼ੁਰੂ ਸ਼ੁਰੂ 'ਚ ਹਰ ਜਿਹੜੀ ਨਵੀਂ ਚੀਜ਼ ਆਉਂਦੀ, ਉਹਦੇ ਉੱਪਰ ਇਸ ਤਰ੍ਹਾਂ ਲੋਕ ਟੁੱਟ ਕੇ ਪੈਂਦੇ ਹੀ ਆ।
ਅੱਛਾ, ਇੱਕ ਤਾਂ ਸਵਾਲ ਮੈਂ ਕਰਨਾ ਤੁਹਾਨੂੰ ਕਿ ਜਿਵੇਂ ਹੁਣ ਸਾਡੇ ਮੀਡੀਆ ਹੈਗਾ, ਉਹਦੇ 'ਚ ਹੁਣ ਇਹ ਮਤਲਬ ਦਾ ਵੀ ਵੀ ਐਂਕਰ ਵੀ ਏ ਆਈ ਦੇ ਐਂਕਰ ਵੀ ਬਣ ਸਕਦੇ ਆ? ਕੋਈ ਸਾਡੀ ਜਿਹੜੀ ਉਹ ਹੈ, ਸਾਡਾ ਕੰਮ ਜਿਹੜਾ ਜਰਨਲਿਸਟਾਂ ਦਾ ਹੈ, ਵੀ ਉਹ ਏ ਆਈ ਕਰ ਸਕਦੀ ਹੈ?
ਹਾਂਜੀ, ਇਹ A I, basically A I ਤਾਂ ਹੁਣ ਹਰ ਫੀਲਡ ਵਿੱਚ ਹੀ ਐਜ਼ ਅਸਿਸਟੈਂਟ। ਅਸੀਂ ਉਹਨੂੰ ਮੈਂ ਉਹਨੂੰ ਕਹਿੰਦਾ ਵੀ ਇਹ ਤੁਹਾਡਾ ਨਾ ਕਿ ਡਿਜੀਟਲ ਅਸਿਸਟੈਂਟ ਆ, ਤੁਹਾਨੂੰ ਬਸ ਪਤਾ ਹੋਣਾ ਚਾਹੀਦਾ ਆਪਣੇ ਅਸਿਸਟੈਂਟ ਤੋਂ ਕੀ ਕੰਮ ਲੈਣਾ। ਜਿੱਦਾਂ ਜਰਨਲਿਸਟ ਜਿਹੜੇ ਹੈਗੇ ਤੁਹਾਡੇ ਲਈ ਤਾਂ ਅਗਰ ਬਹੁਤ ਅੱਛੀ, ਤੁਸੀਂ ਅਗਰ ਕੋਈ ਨਿਊਜ਼ ਆਈਟਮ ਹੀ ਤਿਆਰ ਕਰਨੀ, ਜਿੱਦਾਂ ਮੈਂ ਵੀ ਇੱਕ ਅਸੀਂ ਜਦੋਂ ਇੱਕ ਸੋਫਟਵੇਅਰ ਲਾਂਚ ਕਰਨਾ ਸੀਗਾ ਤੇ ਮੈਂ ਉਹਨੂੰ ਚਾਰ ਲਾਈਨਾਂ ਬਸ ਲਿਖ ਕੇ ਦਿੱਤੀਆਂ ਹੈਗੀਆਂ ਔਰ ਉਹਨੇ ਮੈਨੂੰ ਤਿੰਨ ਪੇਜ ਦਾ ਬਹੁਤ ਵਧੀਆ ਪੂਰਾ ਦਾ ਪੂਰਾ ਨਿਊਜ਼ ਆਰਟੀਕਲ ਬਣਾ ਕੇ ਦੇ ਦਿੱਤਾ ਹੈਗਾ।
ਹੂੰ ਹੂੰ ਨਿਊਜ਼ ਬਣਾ ਕੇ ਦਿੱਤਾ। ਹੂੰ ਹੂੰ
ਸੋ ਇਹ ਜਰਨਲਿਸਟ ਲਈ ਇਹ ਤਾਂ ਇੱਕ ਬਹੁਤ ਵੱਡਾ ਐਜ਼ ਅਸਿਸਟੈਂਟ ਤੁਹਾਡੇ ਕੰਮ ਆ ਸਕਦਾ, ਪਲੱਸ ਉਹਦੀ ਲੈਂਗੁਏਜ ਸੁਧਾਰ ਸਕਦਾ ਆ, ਉਹਦੀ ਗ੍ਰਾਮਰ ਠੀਕ ਕਰ ਸਕਦਾ ਆ। ਉਹਦਾ ਸਪੈਲ ਚੈੱਕਰ ਤਾਂ ਖੈਰ ਪਹਿਲਾਂ ਵੀ ਅਵੇਲੇਬਲ ਸੀ, ਪਰ ਗ੍ਰਾਮਰ ਚੈੱਕਰ ਹਾਲੇ ਇੱਕ ਚੈਲੰਜ ਸੀਗਾ। ਇਵਨ ਮਾਈਕਰੋਸਾਫਟ ਵਰਡ ਦਾ ਗ੍ਰਾਮਰ ਚੈੱਕਰ ਇੰਨਾ ਵਧੀਆ ਨਹੀਂ ਸੀ, ਪਰ ਚੈਟ ਜੀ ਪੀ ਟੀ ਦਾ ਗ੍ਰਾਮਰ ਚੈੱਕਰ ਬਹੁਤ ਪਰਫੈਕਟ ਹੈਗਾ ਆ।
ਹੂੰ
ਸੋ ਗ੍ਰਾਮਰ ਵੀ ਵਧੀਆ ਕਰ ਸਕਦਾ, ਪਲੱਸ ਤੁਹਾਡੀ ਜਿਹੜੀ ਅਗਰ ਤੁਸੀਂ ਉਹਨੂੰ ਸੁਧਾਰਨਾ ਚਾਹੋ, ਕੋਈ ਵਧੀਆ ਹੈਡਿੰਗ ਦੇਣੀ ਚਾਹੋ, ਉਹ ਤੁਹਾਨੂੰ ਬਹੁਤ ਵਧੀਆ ਸੁਝਾਅ ਦੇ ਦਿੰਦਾ ਹੈਗਾ।
ਹੂੰ ਵਿਜ਼ੂਅਲ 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 ਜਿਹੜਾ ਮੀਡੀਆ ਉਹਨੂੰ ਉਹਦੀ ਵੀ ਚੈਟ ਜੀ ਪੀ ਟੀ 'ਚ ਉਹਦੀ ਆਪਸ਼ਨ ਹੈਗੀ ਹੈ, ਵਿਜ਼ੂਅਲ ਮੀਡੀਆ ਜਿਹੜਾ ਮਤਲਬ ਜਿਵੇਂ ਵੀ ਵੀਡੀਓ, ਅਸੀਂ ਵੀਡੀਓ ਐਡੀਟਿੰਗ, ਵੀਡੀਓ ਰਿਕਾਰਡਿੰਗ ਜੋ ਤੇ ਉਹ ਸਾਰਾ ਕੁਝ ਉਹ ਵੀ ਹੈ ਉਹਦੇ ਵਿੱਚ।
ਵਿਜ਼ੂਅਲ ਜਿੱਦਾਂ ਟੈਲੀਵਿਜ਼ਨ, ਉਹਦੇ ਲਈ ਅਲੱਗ ਸੋਫਟਵੇਅਰ ਹੈਗੇ, ਪਰ ਜਿੱਦਾਂ ਓਪਨ ਏ ਆਈ ਵਾਲਿਆਂ ਨੇ ਇੱਕ ਆਪਣਾ ਇੱਕ ਸੋਫਟਵੇਅਰ ਲਾਂਚ ਕਰ ਰਹੇ ਆ, ਸੋਰਾ, ਤੁਸੀਂ ਸੁਣਿਆ ਹੋਣਾ।
ਹੂੰ
ਉਹਦੀ ਹਾਲੇ ਉਹਨਾਂ ਨੇ ਥੋੜ੍ਹਾ ਜਿਹਾ ਇੱਕ ਮਿੰਟ ਦੀ ਤੁਸੀਂ ਵੀਡੀਓ ਕੋਈ ਵੀ ਬਣਾ ਸਕਦੇ ਹੋ, ਤੁਸੀਂ ਕੁਛ ਵੀ ਹੈਡਿੰਗ ਦਿਓ ਤੇ ਬਈ ਚੰਦ ਦੇ ਉੱਪਰ ਦੋ ਬੰਦੇ ਪੰਜਾਬੀ 'ਚ ਗੱਲ ਕਰ ਰਹੇ ਆ, ਉਹਨੇ ਉਹ ਵੀਡੀਓ ਤੁਹਾਨੂੰ ਬਣਾ ਦੇਣੀ ਵੀ ਚੰਦ ਦਿਖਾ ਦੇਣਾ ਅਤੇ ਉਹਨੇ ਬੰਦੇ ਗੱਲਾਂ ਕਰਦੇ ਵੀ ਪੰਜਾਬੀ 'ਚ ਦਿਖਾ ਦੇਣੇ ਹੈਗੇ ਆ।
ਤੇ ਉਹ ਹੂੰ ਜੀ ਹੂੰ
ਉਹ ਆਉਣ ਵਾਲੇ ਟਾਈਮਸ ਤਾਂ ਉਹ ਵੀ ਇੱਕ ਬਹੁਤ ਹੀ ਕਮਾਲ ਦਾ ਸੋਫਟਵੇਅਰ ਆਉਣ ਜਾ ਰਿਹਾ, ਜਿਹਦੇ ਵਿੱਚ ਵੀਡੀਓ ਆਟੋਮੈਟਿਕਲੀ ਤਿਆਰ ਹੋ ਜਾਣਗੀਆਂ।
ਕਿਉਂਕਿ ਇਹ ਵੀ ਬੜਾ ਉਹ ਹੈ ਨਾ ਵੀ।
ਬਹੁਤ ਵੱਡੀ ਗੱਲ ਆ।
ਅੱਛਾ, ਇਹ ਦੱਸੋ, ਹੁਣ ਗੱਲ ਕਰੀਏ ਵੀ ਪ੍ਰੈਕਟੀਕਲ ਲਾਈਫ 'ਚ ਜਿਹੜੀ ਹੈ, ਇਹ ਤਾਂ ਹੋ ਗਈ ਨਾ ਵੀ ਚਲੋ ਤੁਸੀਂ ਕੋਈ ਪ੍ਰੋਜੈਕਟ ਪ੍ਰੋਗਰਾਮ ਕਰਨਾ, ਹੋਰ ਕੀ ਰੋਜ਼ਮਰਾ ਲਾਈਫ 'ਚ ਕਿੱਥੇ ਕਿੱਥੇ ਕਿਵੇਂ ਆਈ ਦੀ ਇਹਦਾ ਯੂਜ਼ ਹੈਗਾ? ਮੈਨੂੰ ਤੁਸੀਂ ਵੈਸੇ ਇੱਕ ਉਹ ਦਿਖਾ ਰਹੇ ਸੀ ਮੈਨੂੰ ਜਿਹੜੀ ਡਾਕਟਰ ਦੀ ਪਰ ਰਿਪੋਰਟ ਲਿਖੀ ਹੋਈ, ਤੇ ਇਸ ਤਰ੍ਹਾਂ ਦੇ ਯੂਜ਼ ਕਿੱਥੇ ਪ੍ਰੈਕਟੀਕਲੀ ਰੋਜ਼ ਮਤਲਬ ਆਮ ਬੰਦਾ ਕਿਵੇਂ ਉਹਨੂੰ ਯੂਜ਼ ਕਰ ਸਕਦਾ?
ਦੇਖੋ, ਇੱਕ ਸਭ ਤੋਂ ਪ੍ਰੈਕਟੀਕਲ ਸਭ ਤੋਂ ਪ੍ਰੈਕਟੀਕਲ ਯੂਜ਼ ਤਾਂ ਆਪਣਾ ਜਿਹੜਾ ਜੀ ਪੀ ਐਸ ਹੈਗਾ ਆ, ਹਰ ਬੰਦਾ ਜਿਹਨੂੰ ਵਰਤ ਰਿਹਾ ਹੈਗਾ ਆ।
ਹਾਂ, ਜੀ ਪੀ ਐਸ, ਅੱਛਾ, ਉਹ ਵੀ ਉਹੀ ਏ ਆਈ ਹੈ।
ਜੀ ਪੀ ਐਸ ਤੁਹਾਡਾ ਏ ਆਈ ਆ, ਉਹ ਤੁਹਾਨੂੰ ਬੋਲ ਕੇ ਦੱਸ ਰਿਹਾ ਹੈਗਾ ਆ, ਕਿਉਂਕਿ ਉਹ ਉਹ ਟੈਕਸਟ ਟੂ ਸਪੀਚ ਸਿੰਥੇਸਿਸ ਹੋ ਗਿਆ, ਤੁਸੀਂ ਉਹਨੂੰ ਬੋਲ ਕੇ ਵੀ ਦੇ ਸਕਦੇ ਮੈਂ ਇੱਧਰ ਜਾਣਾ ਹੈਗਾ ਆ।
ਹਾਂ ਹਾਂ ਹੂੰ
ਸੋ ਇੱਕ ਸਭ ਤੋਂ ਪ੍ਰੈਕਟੀਕਲ ਐਪਲੀਕੇਸ਼ਨ ਸਾਡੀ ਇਹੀ ਆ। ਈਵਨ ਆਪਣਾ ਨੈਟਫਲਿਕਸ ਦੇ ਉੱਪਰ ਤੁਸੀਂ ਅਗਰ ਕੋਈ ਇੱਕ ਮੂਵੀ ਦੇਖੀ ਆ, ਨਾਲ ਦੀ ਨਾਲ ਬਿਲਕੁਲ ਤੁਹਾਡੀ ਚੋਇਸ ਦੀ ਮੂਵੀਜ਼ ਸੁਜੈਸਟ ਕਰ ਦੇਣੀ ਆ।
ਉਹ ਆ ਜਾਂਦੀਆਂ।
ਤੁਸੀਂ YouTube ਤੋਂ ਇੱਕ ਵੀਡੀਓ ਦੇਖੋ, ਇਹਨੇ ਬਿਲਕੁਲ ਤੁਹਾਡੀ ਚੋਇਸ ਦੀ ਦੇਣੀ। ਇਹ ਇਹ ਬੇਸਿਕਲੀ ਇਹ ਰਿਕਮੈਂਡੇਸ਼ਨ ਸਿਸਟਮ ਹੈ A I based.
ਇਹ ਇਹ
In fact Amazon the recommendation system ਇੰਨਾ ਪਾਵਰਫੁਲ ਹੈ, ਉਹਦੇ ਬੇਸਿਸ ਤੋਂ ਉਹਨੇ ਇੰਨੇ ਪੈਸੇ ਵੀ ਕਮਾਏ ਆ। ਤੁਸੀਂ ਇੱਕ ਚੀਜ਼ ਲਓ Amazon ਤੋਂ, ਬਿਲਕੁਲ ਪਰਫੈਕਟ ਉਹ ਤੁਹਾਨੂੰ ਦਊਗਾ।
ਹੂੰ ਹਾਂ, ਇੱਕ ਵਾਰੀ ਹਾਂ, ਉਹਦਾ ਬੂਟਾਂ ਦੀ ਸਰਚ ਮਾਰ ਲਈ, ਸਾਰੀਆਂ ਤੁਹਾਨੂੰ ਸਾਰਾ ਦਿਨ ਬੂਟਾਂ ਦੀਆਂ ਆਈ ਜਾਣਗੀਆਂ ਐਡਾਂ।
ਹਾਂ ਹਾਂ ਸੋ ਇਹ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਇਹ ਇਹ ਸਾਨੂੰ ਕਈ ਵਾਰੀ ਪਤਾ ਵੀ ਨਹੀਂ ਹੁੰਦਾ, ਪਰ ਇਹ A I even ਅਸੀਂ ਟੀ ਵੀ ਦੇ ਉੱਪਰ, ਈਵਨ ਰਿਮੋਟ ਵਿੱਚ ਵੀ ਤੁਸੀਂ ਕੋਈ ਚੀਜ਼ ਬੋਲ ਕੇ ਦੱਸ ਦਿਓ, ਸਰਚਿੰਗ ਤੁਹਾਡੀ ਬਹੁਤ ਵਧੀਆ ਉਸ ਦੇ ਨਾਲ ਹੀ ਹੋ ਜਾਂਦੀ ਹੈਗੀ ਆ।
ਉਹਦੇ
ਸੋ ਇਹ ਵੀ ਇੱਕ A I the ਐਪਲੀਕੇਸ਼ਨ ਆ।
ਤਾਂ ਸਾਡੇ ਛੋਟੇ ਬੱਚੇ ਵੀ ਕਰੀ ਜਾਂਦੇ ਹੁਣ ਬੋਲ ਬੋਲ ਕੇ।
ਹਾਂ, ਹੁਣ ਅਸੀਂ ਮੋਬਾਈਲ ਦੇ ਉੱਪਰ ਮੋਬਾਈਲ ਦੇ ਉੱਪਰ ਅਸੀਂ ਕੁਛ ਵੀ ਬੋਲ ਕੇ ਉਹਨੂੰ ਕਮਾਂਡ ਦਈਏ, ਉਹ ਸਾਡੀ ਨਾਲ ਦੀ ਨਾਲ ਕਰੀ ਜਾਂਦੀ। ਇਹ ਸਾਰਾ ਕੁਝ A I ਦਾ ਹੀ ਆ ਔਰ ਇਹ ਸਾਰਾ ਨਤੀਜਾ ਡੀਪ ਲਰਨਿੰਗ ਦਾ ਹੀ ਆ, ਜਿਹੜਾ ਪਿਛਲੇ ਦਸ ਸਾਲਾਂ 'ਚ ਰੈਵੋਲੂਸ਼ਨ ਆਇਆ ਹੈਗਾ
ਹੂੰ। ਤੇ ਇਹਦੇ ਨੈਗੇਟਿਵ ਕੀ, ਦੂਜੇ ਨਾ ਪੱਖੀ ਪਾਸੇ ਕਿਹੜੇ ਨੇ?
ਆ। ਨਾ ਪੱਖੀ ਪਾਸੇ ਇਹਦੇ ਇੱਕ ਤਾਂ ਜਿਹੜਾ ਜਦੋਂ ਵੀ ਕੋਈ ਨਵਾਂ ਰੈਵੋਲੂਸ਼ਨ ਆਉਂਦਾ ਹੈ ਨਾ, ਕਿਉਂਕਿ ਅਸੀਂ ਇਹਨੂੰ ਨਾ ਇੱਕ industrial revolution, fourth industrial revolution ਕਹਿ ਰਹੇ ਹਾਂ।
ਹੂੰ ਹੂੰ
ਜਿਵੇਂ ਫਸਟ ਇੰਡਸਟਰੀਅਲ ਰੈਵੋਲੂਸ਼ਨ ਆਇਆ ਸੀ ਤੇ ਬੜਾ ਲੋਕਾਂ ਨੇ ਪ੍ਰੋਟੈਸਟ ਕੀਤਾ ਸੀ ਉਦੋਂ, ਜਿਹੜੀ ਟੈਕਸਟਾਈਲ ਇੰਡਸਟਰੀ ਸੀਗੀ, ਉਹਨਾਂ ਨੂੰ ਵੀ ਸਾਡੀ ਨੌਕਰੀਆਂ ਚਲੇ ਜਾਣਗੀਆਂ, ਪਰ ਨੌਕਰੀ ਜਾਂਦੀਆਂ ਨਹੀਂ, ਸਿਰਫ ਸ਼ਿਫਟ ਹੁੰਦੀਆਂ।
ਸ਼ਿਫਟ ਹੋ
ਇੱਦਾਂ ਹੀ ਮੈਨੂੰ ਯਾਦ ਹੈ ਜਦੋਂ ਆਟੋਮੇਸ਼ਨ, ਕੰਪਿਊਟਰਾਈਜੇਸ਼ਨ ਇੰਡੀਆ 'ਚ ਹੋਣੀ ਸੀ, ਉਦੋਂ ਕਈ ਪੋਲੀਟੀਕਲ ਪਾਰਟੀਜ਼ ਨੇ ਬੜਾ ਰੌਲਾ ਪਾਇਆ ਸੀਗਾ ਉਹਨਾਂ, ਹਾਂ, ਵੀ ਇਹਦੇ ਨਾਲ ਸਾਡਾ, ਹਾਂ, ਵੀ ਸਾਡੀ ਨੌਕਰੀਆਂ ਚਲੇ ਜਾਣੀਆਂ ਹੈਗੀਆਂ।
ਹੂੰ ਵਿਰੋਧ ਕੀਤਾ ਸੀ, EMPLOYEES ਨੇ ਵੀ ਵਿਰੋਧ ਕੀਤਾ, ਬੈਂਕਾਂ ਵਾਲਿਆਂ ਨੇ ਕਿੰਨਾ ਵਿਰੋਧ ਕੀਤਾ ਜੀ।
ਉਹੀ ਹਾਲ ਹੁਣ ਇਹ ਨੌਕਰੀ ਨਹੀਂ ਜਾਂਦੀ, ਸਿਰਫ ਤੁਹਾਨੂੰ ਨਾ ਆਪਣੀ ਸਕਿੱਲ ਸੈਟ ਚੇਂਜ ਕਰਨੀ ਪੈਂਦੀ ਹੈ।
ਅੱਛਾ।
ਉਹ ਫਿਰ ਜਿਹੜੇ ਬੰਦੇ ਨੂੰ ਕੰਪਿਊਟਰ ਆਉਂਦਾ ਸੀਗਾ, ਉਹ ਬੰਦੇ ਨੂੰ ਨੌਕਰੀ ਮਿਲ ਨੌਕਰੀ ਮਿਲਣ ਦੇ ਚਾਂਸ ਜ਼ਿਆਦਾ ਹੋ ਜਾਂਦੇ, ਜਿਹੜਾ ਨਹੀਂ, ਜਿਹਨੂੰ ਨਹੀਂ ਆਉਂਦਾ ਉਹ ਪਿੱਛੇ ਰਹਿ ਜਾਂਦਾ ਹੈਗਾ।
ਹਾਂ। ਹੂੰ ਹੂੰ ਹੂੰ
ਇਹੀ ਹਾਲ ਹੁਣ ਇਹ ਅਸੀਂ A I ਨਾਲ ਕਹਿ ਸਕਦੇ ਹਾਂ। A I ਨੂੰ ਅਸੀਂ ਚੌਥਾ ਇੰਡਸਟਰੀਅਲ ਰੈਵੋਲੂਸ਼ਨ ਕਹਿ ਰਹੇ ਹਾਂ।
ਹੂੰ
ਸੋ ਇਹ ਵੀ ਇੱਦਾਂ ਦਾ ਰੈਵੋਲੂਸ਼ਨ ਹੈ ਵੀ ਜਿਹਦੇ ਨਾਲ ਨੌਕਰੀਆਂ ਸ਼ਿਫਟ ਹੋਣਗੀਆਂ। ਹੁਣ ਹੁਣ ਨੌਕਰੀਆਂ ਉਹ ਜਿੱਥੇ ਲੋਕਾਂ ਨੂੰ A I ਵਰਤਣੀ ਆਉਂਦੀ ਆ, ਉਹ ਵਾਲੇ ਲੋਕਾਂ ਨੂੰ ਨੌਕਰੀ ਜਲਦੀ ਮਿਲਣੀ ਆ, ਅਤੇ ਜਿਹੜਾ A I 'ਚ ਪਿਛੜ ਗਿਆ, ਜਿਵੇਂ ਪਹਿਲਾਂ ਕੰਪਿਊਟਰ ਜਿਹੜਾ ਪਿਛੜ ਗਿਆ ਸੀਗਾ, ਉਹਨੂੰ ਨੌਕਰੀ ਨੂੰ ਖਤਰਾ ਆ। ਅਤੇ ਨੌਕਰੀਆਂ ਤਾਂ ਖੈਰ ਕਈ ਸਾਰੇ ਸ਼ਿਫਟ ਹੋਣਗੀਆਂ, ਜਿਵੇਂ ਕਿ ਸਭ ਤੋਂ ਪਹਿਲਾਂ ਤਾਂ ਸਾਡੀ ਪ੍ਰੋਗਰਾਮਿੰਗ ਦੀ ਨੌਕਰੀਆਂ ਜਾਣੀਆਂ ਹੈਗੀਆਂ।
ਅੱਛਾ, ਤੇ ਜਿਹੜੀਆਂ ਇਹ ਵੱਡੀਆਂ ਕੰਪਨੀਆਂ 'ਚੋਂ ਛਾਂਟ ਉਹ ਹੋ ਰਹੀਆਂ, ਛਾਂਟੀਆਂ ਲਿਆ ਉਹ ਹੋ ਰਿਹਾ ਵੀ ਛੁੱਟੀ, ਹਾਂ, ਉਹ ਉਹਦਾ ਇੱਕ ਕਾਰਨ ਇਹ ਵੀ ਹੈ।
ਹਾਂਜੀ, ਲੇ ਆਫ ਜਿਹੜੇ ਹੋ ਰਹੇ ਆ, A I ਆ, ਹਾਂਜੀ, ਕਿਉਂਕਿ ਖਾਸ ਕਰ ਜਿਹੜੀ ਹੁਣ ਪ੍ਰੋਗਰਾਮਿੰਗ ਹੈ ਨਾ, ਉਹ ਆਮ ਪ੍ਰੋਗਰਾਮਰ ਨਾਲੋਂ A I ਜ਼ਿਆਦਾ ਵਧੀਆ ਪ੍ਰੋਗਰਾਮਿੰਗ ਕਰ ਸਕਦਾ ਹੈਗਾ।
ਹੈਂ? ਹੂੰ ਹਾਂ। ਹੂੰ
ਉਹ ਅਗਰ ਅਸੀਂ ਜੋ ਪ੍ਰੋ ਦਸ ਪ੍ਰੋਗਰਾਮਰ ਬੈਠ ਕੇ ਬੈਠ ਕੇ ਪ੍ਰੋਗਰਾਮ ਲਿਖਦੇ ਸੀ ਨਾ, ਇੱਕ ਬੰਦਾ ਜਿਹੜਾ A I the expert ਹੈਗਾ ਆ, ਉਹ ਦਸ ਪ੍ਰੋਗਰਾਮਰਾਂ ਦਾ ਕੰਮ ਉਹ ਉਸ A I ਦੇ ਸੋਫਟਵੇਅਰ ਤੋਂ ਲੈ ਸਕਦਾ ਹੈਗਾ।
ਹੂੰ ਠੀਕ ਲੈ
ਸੋ ਸਭ ਤੋਂ ਪਹਿਲੀ ਸੱਟ ਤਾਂ ਪ੍ਰੋਗਰਾਮਰਾਂ ਨੂੰ ਲੱਗਣੀ ਆ।
ਹੂੰ
ਉਸਦੇ ਇਲਾਵਾ ਸੱਟ ਇੱਕ ਕੰਟੈਂਟ ਰਾਈਟਰ ਨੂੰ ਲੱਗਣੀ ਹੈਗੀ ਆ, ਕਿਉਂਕਿ content right content, ਮੈਨੂੰ ਯਾਦ ਹੈ ਮੇਰਾ ਮੇਰਾ ਇੱਕ ਦੋਸਤ ਹੈਗਾ, ਉਹ ਬਹੁਤ ਵਧੀਆ ਕੰਟੈਂਟ ਲਿਖਦਾ ਹੁੰਦਾ ਸੀ।
ਹਾਂ, content writer
ਜਦੋਂ ਕੋਈ ਮੈਂ ਗੱਲ ਕਰਨਾ ਹੁੰਦਾ ਸੀ, ਮੈਂ ਸੋਚਦਾ ਕਿ ਨਿਊਜ਼ ਆਈਟਮ ਭੇਜਣੀ, ਮੈਂ ਉਹਨੂੰ ਕਹਿੰਦਾ, ਯਾਰ ਜਰਾ ਥੋੜ੍ਹੇ ਸੁਜੈਸਟ ਕਰ ਦੇ। ਹੁਣ ਮੈਂ ਉਹਨੂੰ ਨਹੀਂ ਪੁੱਛਦਾ, ਮੈਂ ਚੈਟ ਜੀ ਪੀ ਟੀ ਨਾਲ ਗੱਲ ਕਰਦਾ ਹੈਗਾ। ਤਾਂ ਮੈਂ ਕਹਿੰਦਾ, ਯਾਰ ਹੁਣ ਤੇਰੀ ਇੰਪੋਰਟੈਂਸ ਖਤਮ ਹੋ ਗਈ ਆ।
ਗੱਲ ਹੋ ਗਈ।
ਈਵਨ ਸਾਡੇ ਪੀ ਐਚ ਡੀ ਦੇ ਜਿਹੜੇ ਥੀਸਿਸ ਹੁੰਦੇ ਸੀਗੇ, ਉਹ ਉਹਨਾਂ ਨੂੰ ਵੀ, ਕਿਉਂਕਿ ਉਹਨਾਂ 'ਚ ਕਈ ਗਲਤੀਆਂ ਹੁੰਦੀਆਂ ਸੀ, ਉਹਨਾਂ ਦੀ ਕੁਆਲਿਟੀ ਇੰਪਰੂਵ ਕਰਨ ਦੇ ਲਈ ਕਈ ਲੋਕਾਂ ਦਾ ਇਹ ਕੰਮ ਹੋ ਗਿਆ ਸੀ ਵੀ ਪੱਚੀ ਹਜ਼ਾਰ ਰੁਪਏ ਦੇ ਕੇ ਉਹ ਥੀਸਿਸ ਚੈੱਕ ਕਰਦੇ ਸੀਗੇ।
ਹੂੰ ਹਾਂ ਹਾਂ
ਹੁਣ ਇਹ ਸਾਰਾ ਕੰਮ ਚੈਟ ਜੀ ਪੀ ਟੀ ਫ੍ਰੀ 'ਚ ਹੋ ਰਿਹਾ ਹੈਗਾ। ਸੋ ਉੱਦਾਂ ਦੀ ਉੱਦਾਂ ਦੀ ਨੌਕਰੀਆਂ ਨੂੰ ਵੀ ਖਤਰਾ ਹੋ ਗਿਆ ਆ।
ਹਾਂ
ਇਸੇ ਤਰ੍ਹਾਂ ਆਪਣੇ ਜਿਹੜੇ ਕਾਲ ਸੈਂਟਰ ਹੈਗੇ ਆ, ਆਉਣ ਵਾਲੇ ਟਾਈਮ 'ਚ ਕਾਲ ਸੈਂਟਰ ਦੀ ਵੀ ਜੋਬ ਖਤਮ ਹੋ ਜਾਣੀ, ਕਿਉਂਕਿ ਇਹਨੇ ਇੰਨੇ ਇੰਟੈਲੀਜੈਂਟ ਹੋਣਾ ਵੀ ਤੁਹਾਨੂੰ ਸਿੱਧੀ ਇਹਨੇ ਸਾਰਿਆਂ ਦਾ ਸਾਰਾ ਇਹਨੇ ਇਨਫੋਰਮੇਸ਼ਨ ਇਹਨੇ ਆਪਣੇ ਆਪ ਦੇਈ ਜਾਣੀ ਹੈਗੀ ਆ।
ਹੂੰ ਖਤਮ ਹੋ ਜਾਣੀ। ਅਪ ਆਪਣੇ ਆਪ।
ਈਵਨ ਮੈਡੀਕਲ ਡਾਇਗਨੋਸਿਸ ਬਹੁਤ ਵਧੀਆ ਕਰਦਾ ਇਹ।
ਹਾਂ, ਉਹ ਬ- ਉਹ ਬੜੀ ਉਹ ਹੈ ਨਾ,
ਹਾਂ, ਜਿਵੇਂ ਕਿ ਮੈਂ ਬੱਲੀ ਸਾਹਿਬ ਨੂੰ ਅੱਜ ਦਿਖਾ ਵੀ ਰਿਹਾ ਸੀਗਾ ਵੀ ਇੱਕ ਇੱਕ ਪਰਚੀ ਮੈਨੂੰ ਗੌਰਮੈਂਟ ਜਿਹੜਾ ਮੈਡੀਕਲ ਕਾਲਜ ਹੈਗਾ, ਉੱਥੇ ਉਹਨਾਂ ਨੇ ਇੱਕ ਪਰਚੀ ਦੇ ਉੱਪਰ ਹੀ ਬਸ ਹੱਥ ਨਾਲ ਲਿਖ ਕੇ ਕੁਝ ਦੇ ਦਿੱਤਾ ਸੀ ਬਲੱਡ ਰਿਪੋਰਟ ਦਾ, ਤੇ ਜਿਹਨੂੰ ਕਿ ਕੋਈ ਵੀ ਕੱਢ ਨਹੀਂ ਸਕਦਾ ਵੀ ਇਹਦਾ ਮਤਲਬ ਕੀ ਆ।
ਬੜੀ ਕਮਾਲ ਦੀ ਦਿਖਾਈ ਇਹਨੇ। ਹਾਂ
ਬਟ ਮੈਂ ਉਹਨੂੰ ਸਿੰਪਲ ਚੈਟ ਜੀਪੀਟੀ ਨੂੰ ਪਰਚੀ ਦਿਖਾਈ ਤੇ ਮੈਂ ਕਿਹਾ ਇਹਨੂੰ ਜਰਾ ਐਨਾਲਾਈਜ਼ ਕਰ, ਔਰ ਇੰਨੀ ਪਰਫੈਕਟਲੀ ਉਹਨੇ ਐਨਾਲਿਸਿਸ ਕਰਕੇ ਦੱਸਿਆ ਵੀ ਇਹ ਇਹਦੇ ਹਿਸਾਬ ਨਾਲ ਪੀ ਐਚ ਟੂ ਇਸ ਲੈਵਲ ਦਾ ਜਿਹੜਾ ਘੱਟ ਆ, ਆਕਸੀਜਨ ਦਾ ਲੈਵਲ ਵੱਧ ਆ। ਤੇ ਉਹ ਇਹ ਇਹ ਵੀ ਇੱਕ ਮੈਡੀਕਲ ਡਾਇਗਨੋਸ ਡਾਇਗਨੋਸਿਸ ਵਿੱਚ ਵੀ ਕੰਪਿਊਟਰ ਆਉਣ ਦੇ ਟਾਈਮ ਆਉਣ ਵਾਲੇ ਟਾਈਮ ਵਿੱਚ ਹਿਊਮਨ ਬੀਇੰਗਸ ਦੀ ਜਿਹੜੀ ਨੌਕਰੀਆਂ ਹੈ ਨਾ, ਇਹ ਇਨਫੈਕਟ ਜਿਹੜਾ ਆਪਣਾ ਐਕਸਰੇ ਜਿਹੜਾ ਹੁੰਦਾ ਨਾ, ਐਕਸਰੇ ਦੇ ਐਨਾਲਿਸਿਸ ਕਰਨ ਲਈ ਵੀ ਸਪੈਸ਼ਲਿਸਟ ਹੁੰਦੇ ਆ, ਉਹ ਇਹ ਕੰਪਿਊਟਰ ਏ ਆਈ ਨੇ ਕਰ ਦੇਣਾ ਹੈਗਾ।
ਹੂੰ ਬਹੁਤ ਮੈਂ ਹੂੰ ਹੂੰ ਨੋ ਐਕਸ ਹਾਂ, ਸਪੈਸ਼ਲਿਸਟ ਨੇ। ਉਹ ਇਹ ਨਹੀਂ ਕਰਦਿਆਂ ਕਰਨਾ।
ਤੇ ਇਸ ਤਰ੍ਹਾਂ ਦੀ ਕਈ ਨੌਕਰੀਆਂ ਜਿਹੜੀਆਂ ਜਾਣਗੀਆਂ, ਪਰ ਉਹਦੇ ਇਲਾਵਾ ਕੀ ਨਵੀਆਂ ਆਉਣਗੀਆਂ, ਨਵੀਆਂ ਆਉਣਾ ਨਵੀਆਂ ਨੌਕਰੀਆਂ ਉਹ ਹੋਣਗੀਆਂ ਜਿਹੜੇ ਲੋਕਾਂ ਨੂੰ ਏ ਆਈ ਉਸ ਕੰਮ ਦੀ ਵਰਤੋਂ ਲਈ ਹੋ ਆਉਂਦੀ ਆ।
ਹਾਂ, ਨਵੀਂ ਆਉਣ। ਹਾਂ, ਆਉਂਦੀ ਹੈ।
ਈਵਨ ਆਪਣੇ ਜਿੱਦਾਂ ਮੈਂ ਦੱਸ ਹੀ ਰਿਹਾ ਸੀ ਵੀ ਵੀਡੀਓਜ਼, ਜਿਹੜਾ ਬੰਦਾ ਫਿਰ ਏ ਆਈ ਦੇ ਥਰੂ ਵੀਡੀਓਜ਼ ਵਧੀਆ ਬਣਾ ਸਕਦਾ ਹੈਗਾ, ਉਹਦੀ ਉਹ ਉਹਨੂੰ ਨੌਕਰੀ ਮਿਲਣ ਦੇ ਚਾਂਸ ਹੈਗੇ ਆ।
ਹਾਂ, ਉਹ
ਈਵਨ ਆਪਣੇ ਜਿੱਦਾਂ ਚੈਟ ਜੀ ਪੀ ਟੀ ਦੇ ਵਿੱਚ ਵੀ ਇਹਨਾਂ ਨੇ, ਜਾਂ ਮਿਡ ਜਰਨੀ ਹੈਗੀ ਆ, ਉਹਦੇ ਥਰੂ ਤੁਸੀਂ ਦੇਖਣਾ ਵੀ ਬਹੁਤ ਵਧੀਆ ਫੋਟੋਆਂ ਬਣ ਜਾਂਦੀਆਂ ਹੈਗੀਆਂ, ਤੁਸੀਂ ਕੋਈ ਵੀ ਟਾਈਟਲ ਦੇ ਦਿਓ।
ਮਤਲਬ ਹੁਣ ਇਹ ਆ ਹੋਇਆ ਕਰੇਗਾ ਵੀ ਅੱਗੇ ਹੁੰਦਾ ਸੀ ਨਾ, ਜਦੋਂ ਆਪਾਂ ਅਹ, ਨੌਕਰੀ ਨਿਕਲਦੇ ਚਲੇ ਵੀ ਕੰਪਿਊਟਰ ਨੌਲੇਜ ਲਾਜ਼ਮੀ ਹੈ, ਉਹਦੇ 'ਚ ਹੁੰਦਾ ਸੀ, ਅਹ, ਉਹਦੇ ਨਾਲ ਹੀ ਕੰਡੀਸ਼ਨਸ ਹੁੰਦੀਆਂ ਵੀ ਕੰਪਿਊਟਰ ਆਉਂਦਾ ਹੋਵੇ, ਆਹ ਆਉਂਦਾ ਹੋਵੇ।
ਹਾਂ,
ਤੇ ਹੁਣ ਆਇਆ ਹੋਇਆ ਕਰੂ ਵੀ ਏ ਆਈ ਦੀ ਨੌਲੇਜ, ਏ ਆਈ ਦੀ ਸਕਿੱਲ ਹੋਣੀ ਚਾਹੀਦੀ ਹੈ, ਹਨਾ?
ਪਰਫੈਕਟ ਪਰਫੈਕਟ ਗੱਲ, ਬਿਲਕੁਲ ਪਰਫੈਕਟ। ਹਾਂ ਹਾਂ, ਉਹਨੂੰ ਏ ਆਈ ਦੇ ਟੂਲਸ ਵਰਤਣੇ ਆਉਣੇ ਚਾਹੀਦੇ ਹੈਗੇ ਆ।
ਟੂਲਸ ਵਰਤਣੇ ਆਉਣੇ ਚਾਹੀਦੇ ਆ।
ਹਾਂ ਹਾਂ, ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਠੀਕ ਗੱਲ ਹੈ।
ਇਹ ਇਹ ਹੋਇਆ ਕਰੇਗਾ ਹੁਣ। ਤੇ ਤੇ ਹਮ, ਤੇ ਫਿਰ ਉਹਦੀ ਟ੍ਰੇਨਿੰਗ ਵੀ ਹੋਏਗੀ ਕੁਦਰਤੀ ਤੌਰ ਤੇ ਟ੍ਰੇਨਿੰਗ ਹੈ
ਓਬਵੀਅਸਲੀ ਉੱਦਾਂ ਦੀ ਟ੍ਰੇਨਿੰਗ ਤੁਹਾਡੇ ਕੋਰਸਿਸ ਵਿੱਚ ਆ ਜਾਣੀ ਹੈਗੀ ਹੈ, ਕੋਰਸਿਸ ਆ ਜਾਊਗੀ।
ਕੋਰਸ 'ਚ ਏ ਆਈ 'ਚ ਨਾ, ਹਨਾ?
ਹੁਣ ਤੁਹਾਡੇ ਸਰਟੀਫਿਕੇਟ ਕੋਰਸ ਕਰਾਉਣੇ ਲੋਕੀ ਸ਼ੁਰੂ ਕਰਦੇ ਆ, ਹੈਗੇ ਵੀ ਅੱਜ ਕੱਲ੍ਹ ਆਨਲਾਈਨ ਕੋਰਸ ਹੈਗੇ ਆ, ਆਨਲਾਈਨ ਕੋਰਸ ਚੈਟ ਜੀਪੀਟੀ ਦੇ ਆਨਲਾਈਨ ਕੋਰਸ ਬਹੁਤ ਚੱਲ ਰਹੇ ਹੈਗੇ, ਲੋਕੀ ਕਰਵਾ ਰਹੇ ਹੈਗੇ ਆ।
ਹੋ ਗਏ ਸ਼ੁਰੂ ਹੁਣ? ਹਾਂ, ਕੋਈ ਇੰਸਟੀਟਿਊਸ਼ਨਲਾਈਜ਼ ਵੀ ਹੋਏ ਆ ਜਿਵੇਂ ਯੂਨੀਵਰਸਿਟੀਆਂ 'ਚ, ਕਾਲਜਾਂ
ਬਿਲਕੁਲ ਹੋ ਜਾਊਗੇ, ਇਹ ਸਿਲੇਬਸ ਪਾਉਣੇ ਪਊਗੇ ਇਹਨਾਂ ਨੂੰ, ਜਿੱਦਾਂ ਕੰਪਿਊਟਰ ਦੇ ਪਾਏ ਅੱਧੇ ਏ ਆਈ ਦੇ ਵੀ ਪਾਉਣੇ ਪਾਊਗੇ।
ਪਾਉਣੇ ਪੈਣ ਪਾਉਣੇ ਪੈਣਗੇ ਹੁਣ।
ਹਾਂਜੀ, ਹਾਲਾਂਕਿ ਏ ਆਈ ਦੇ ਜਿਹੜੇ ਕੁਝ ਨੈਗੇਟਿਵ ਪੱਖ ਹੈਗੇ ਆ, ਜਿਹਦੇ ਬਾਰੇ ਲੋਕੀ ਚਿੰਤਤ ਵੀ ਆ, ਉਹ ਹੈਗੇ ਵੀ ਇਹਨੂੰ ਲੜਾਈ 'ਚ ਵੀ ਯੂਜ਼ ਕਰਨ ਲੱਗ ਗਏ। ਹੁਣ ਡਰੋਨ ਦੇ ਉੱਪਰ ਪਿੱਛੇ ਜਿਹੇ ਇੱਕ ਵਾਰੀ ਇੱਕ ਇਰਾਨੀਅਨ ਲੀਡਰ ਲੀਡਰ ਦਾ ਵੀ ਆਇਆ ਸੀਗਾ ਵੀ ਉਹਨੂੰ ਸਿੰਪਲ ਫੋਟੋ ਦਿਖਾਤੀ ਬੰਦੇ ਦੀ ਔਰ ਉਸ ਤੋਂ ਬਾਅਦ ਉਹਨੇ ਬੰਦਾ ਲੱਭ ਕੇ ਮਾਰ ਦੇਣਾ ਹੈਗਾ।
ਹੂੰ ਉਹ
ਈਵਨ ਡਰੋਨਸ ਨੂੰ ਵੀ ਇੱਦਾਂ ਟ੍ਰੇਨਿੰਗ ਦੇ ਦਿੰਦੇ ਵੀ ਫੇਸ ਰੈਕਗਨੀਸ਼ਨ, ਉਹਦੇ 'ਚ ਫੇਸ ਫੀਡ ਕਰ ਦਿੱਤਾ, ਉਹਨੇ ਵੇਟ ਕਰੀ ਜਾਣਾ ਵੀ ਜਦੋਂ ਬੰਦਾ ਆਊਗਾ ਤਾਂ ਉਹਨੇ ਉਹਨੂੰ ਮਾਰ ਦੇਣਾ ਹੈਗਾ।
ਫੇਸ ਰੈਕੋਗਨੀਸ਼ਨ।
ਇਹ ਇਹ ਪਿੱਛੇ ਜਿਹੇ ਨਾ ਲੀਬੀਆ ਵਿੱਚ ਜਿਹੜੀ ਸਿਵਲ ਵਾਰ ਚੱਲ ਰਹੀ ਆ, ਉੱਥੇ ਵਰਤੇ ਸੀ ਨਾ ਡਰੋਨ ਇਸ ਕੰਮ ਦੇ ਲਈ, ਵੀ ਜਿਹੜੀ ਉਹਨਾਂ ਦੀ ਆਰਮੀ ਸੀ ਨਾ, ਉਹਦੀ ਇਹਨਾਂ ਨੂੰ ਟ੍ਰੇਨਿੰਗ ਦਿਖਾਤਾ ਸੀ ਵੀ ਇਹ।
ਹਾਂ, ਕ੍ਰਾਈਮ ਡਿਟੈਕਸ਼ਨ 'ਚ ਵੀ ਬਹੁਤ ਇਹ ਹੈ, ਹਨਾ?
ਹਾਂ, ਕ੍ਰਾਈਮ ਡਿਟੈਕਸ਼ਨ ਤਾਂ ਖੈਰ ਚਲੋ ਯੂਸਫੁਲ ਤਾਂ ਹੈਗਾ ਹੀ ਆ।
ਵੀ ਫੇਸ ਫੇਸ ਰੈਕੋਗਨੀਸ਼ਨ ਜਿਹੜੀ ਹੈ।
ਹਾਂ, ਫੇਸ ਰੈਕਗਨੀਸ਼ਨ ਨਾਲ ਖੈਰ ਬਹੁਤ ਜਲਦੀ ਇਹ ਡਿਟੈਕਟ ਕਰ ਸਕਦੇ।
ਹਾਂ, ਹਾਂ, ਹਾਂ। ਪਰ ਆਹ ਨੈਗੇਟਿਵ ਜਿਹੜਾ ਲੜਾਈ 'ਚ ਜਗ੍ਹਾ ਜ਼ਿਆਦਾ ਜ਼ਿਆਦਾ ਫਿਕਰ ਹੈ।
ਇਹਦੇ ਨਾਲ ਲੋਕਾਂ ਨੂੰ ਜ਼ਿਆਦਾ ਫਿਕਰ ਆ।
ਹੂੰ ਹੂੰ ਹੂੰ।
ਡਾਰਕ ਵੈਬ ਕੀ ਜੀ? ਡਾਰਕ
ਡਾਰਕ ਵੈਬ ਬੇਸਿਕਲੀ ਮੈਂ ਵਰਤਿਆ ਨਹੀਂ ਹੈ, ਪਰ ਡਾਰਕ ਵੈਬ ਜਿਵੇਂ ਕਿ ਨਾਮ ਤੋਂ ਹੀ ਹੈਗਾ ਆ, ਇਹ ਹੈਕਰ ਵਗੈਰਾ ਯੂਜ਼ ਕਰਦੇ ਜਾਂ ਜਿਹੜੇ ਗਲਤ ਕੰਮ ਕਰਨ ਵਾਲੇ ਕ੍ਰਿਮੀਨਲ ਜਿਹੜੇ ਹੈਗੇ ਆ ਉਹਨੂੰ ਯੂਜ਼ ਕਰਦੇ।
ਹੂੰ ਉਹ ਯੂਜ਼
ਪਰ ਮੈਂ ਮੈਂ ਉਹਨੂੰ ਕਦੀ ਸਿਰਫ ਸੁਣਿਆ ਹੈ, ਮੈਂ ਕਦੀ ਵਰਤਿਆ ਨਹੀਂ ਹੈਗਾ।
ਅੱਛਾ ਅੱਛਾ।
ਇਹ ਤੁਸੀਂ ਜਿਹੜੀ ਵੀ ਨੈਗੇਟਿਵ ਚੀਜ਼ਾਂ ਉੱਥੇ ਲੱਭ ਸਕਦੇ ਆ ਵੀ ਕਿ ਹੈਕਿੰਗ ਕਿੱਦਾਂ ਕਰਨੀ, ਕ੍ਰਾਈਮ ਕਿੱਦਾਂ ਕਰਨਾ ਹੈਗਾ, ਉਹ ਸਾਰੀ ਚੀਜ਼ਾਂ ਤੁਹਾਨੂੰ ਡਾਰਕ ਵੈਬ 'ਚ ਮਿਲਦੀਆਂ।
ਹੂੰ ਹੂੰ ਮਤਲਬ ਉਹ ਵੀ ਕਿਉਂਕਿ ਦੁਰਵਰਤੋਂ ਤਾਂ ਹਰ ਚੀਜ਼ ਦੀ।
ਹਾਂ, ਪੈਰਲਲ ਦੇਖੋ, ਪੈਰਲਲ ਦੁਨੀਆ ਜਿਹਨੂੰ ਪਤਾਲ ਲੋਕ ਅਸੀਂ ਕਹਿ ਸਕਦੇ ਕਿ ਇਹ ਪਤਾਲ ਲੋਕ ਹੈਗਾ ਡਾਰਕ ਵੈਬ।
ਹੂੰ ਹਾਂ, ਪਰ ਆਹ ਜਿਹੜੀ ਆ ਤੁਸੀਂ ਦੱਸਿਆ ਨਾ ਵੀ ਉਹ ਫੇਸ ਰੈਕਗਨੀਸ਼ਨ ਨਾਲ ਜਿੱਥੇ ਮਰਜ਼ੀ ਬੰਦਾ ਹੋਵੇ ਤਾਂ ਉੱਥੋਂ ਲਾ ਘੁੰਮ।
ਹਾਂ, ਉਹ ਡਰੋਨ ਨੇ ਉੱਤੇ ਘੁੰਮੀ ਜਾਣਾ ਜਦ ਤੱਕ ਕਿ ਬੰਦਾ ਜਿੱਦਾਂ ਬਾਹਰ ਨਿਕਲਣ ਨੂੰ ਗੋਲੀ ਮਾਰ ਦੇਣੀ ਹੈ। ਇਹ ਇਹ ਇਸ ਇਸ ਲੈਵਲ ਦੀ ਵੀ ਚੀਜ਼ ਹੋ ਸਕਦੀ ਹੈਗੀ ਆ।
ਹੂੰ।
ਔਰ ਈਵਨ ਉਹ ਨਹੀਂ, ਈਵਨ ਸਵਾਰਮ ਆਫ ਡਰੋਨਸ, ਮਤਲਬ ਵੀ ਡਰੋਨਸ ਦੀ ਪੂਰੀ ਫੌਜ ਭੇਜੀ ਜਾ ਸਕਦੀ ਹੈ।
ਅੱਛਾ।
ਉਹ ਉਹ ਹਮਲਾ ਕਰਨ ਦੇ ਲਈ ਬਸ ਉਹਨੂੰ ਸਿਰਫ ਟ੍ਰੇਨਿੰਗ ਦੇ ਦੇਣੀ ਵੀ ਇੱਦਾਂ ਦੇ ਬੰਦੇ ਤੇ ਗੋਲੀਆਂ ਮਾਰਨੀਆਂ ਤੇ ਉਹਨਾਂ ਨੇ ਮਾਰ ਕੇ ਆ ਜਾਣੀਆਂ।
ਹਮਲਾ ਟ੍ਰੇਨਿੰਗ
ਇਸ ਲੈਵਲ ਦਾ ਕੰਮ ਵੀ ਹੋ ਰਿਹਾ। ਦੇਖੋ, ਡਰੋਨ ਨਾਲ ਤਾਂ ਹੁਣ ਬੰਦਾ ਵੀ ਕੋਈ ਇਨਵੋਲਵ ਨਹੀਂ ਹੈਗਾ, ਕਿੰਨਾ ਸੇਫ ਕੰਮ ਹੈਗਾ।
ਕੋਈ ਨੂੰ ਹਾਂ,
ਬਸ ਉਹਦੇ ਵਿੱਚ ਇਹਨਾਂ ਨੇ ਇਮੇਜਸ ਭਰ ਕੇ ਭੇਜ ਦੇਣੀਆਂ ਤੇ ਉਹਨੇ ਆਪਣਾ ਕੰਮ ਕਰਕੇ ਆ ਜਾਣਾ। ਇਸ ਕਰਕੇ ਵੀ ਬੜਾ ਫਿਕਰ ਹੈ ਵੀ ਅਗਰ ਲੜਾਈਆਂ 'ਚ ਇਹਨੂੰ ਇੱਦਾਂ ਯੂਜ਼ ਕਰਨਾ।
ਤਾਂ ਹੀ ਮਤਲਬ ਇੰਟਰਨੈਸ਼ਨਲ ਫੋਰਮਸ ਤੇ ਇਹੀ ਚਰਚਾ ਹੋ ਰਹੀ ਹੈ ਨਾ ਵੀ ਇਹਦੀ A I ਦੀ ਵਰਤੋਂ ਕਿਵੇਂ ਹੋਵੇ, ਉਸ ਤੇ ਬਹੁਤ ਡਿਬੇਟ ਹੋ ਰਹੀ ਹੈ ਨਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਇਹਦੇ ਨੈਗੇਟਿਵ ਚੀਜ਼ਾਂ ਵੀ ਹੈ।
ਉਹ ਤੇ ਇੰਟਰਨੈਸ਼ਨਲ ਫੋਰਮ ਦੀ ਨੈਗੇਟਿਵ ਦੀ।
ਇਨਫੈਕਟ ਤੁਸੀਂ ਪੜ੍ਹਿਆ ਵੀ ਹੋਣਾ ਵੀ ਜਿਹੜੇ ਆ ਪਿੱਛੇ ਜੇ ਪ੍ਰੋਫੈਸਰ ਹਿੰਡਨ, ਜਿਨ੍ਹਾਂ ਨੂੰ ਕਿ ਨੋਬਲ ਪੁਰਸਕਾਰ ਵੀ ਮਿਲਿਆ, ਜਿਨ੍ਹਾਂ ਨੂੰ ਫਾਦਰ ਆਫ ਡੀਪ ਲਰਨਿੰਗ ਕਹਿੰਦੇ, ਮੈਂ ਦੱਸਿਆ ਡੀਪ ਲਰਨਿੰਗ ਕਰਕੇ ਆ, ਉਹ ਗੂਗਲ 'ਚ ਹੀ ਕੰਮ ਕਰਦੇ ਸੀਗੇ।
ਹੂੰ
ਉਹਨਾਂ ਨੇ ਛੱਡ ਦਿੱਤੀ ਨੌਕਰੀ ਤੇ ਕਿਹਾ ਵੀ A I ਨੂੰ ਅਗਰ ਇਸੇ ਤਰ੍ਹਾਂ ਰਫਤਾਰ ਨਾਲ ਵੱਧਦੀ ਗਈ ਤਾਂ ਇਹ ਮਾਨਵਤਾ ਲਈ ਬਹੁਤ ਇੱਕ ਖਤਰਾ ਆ।
ਹੂੰ ਹੂੰ ਜੀ ਜੀ ਦੋਨੇ ਪਾਸੇ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਆਰਟੀਫਿਸ਼ੀਅਲ ਇੰਟੈਲੀਜੈਂਸ ਬਾਰੇ ਬਹੁਤ ਗੱਲਾਂ ਕੀਤੀਆਂ, ਕਾਫੀ ਗੱਲਾਂ ਤਾਂ ਇੰਨੀਆਂ ਨੇ ਵੀ ਕਿ ਮੁੱਕਦੀਆਂ ਨਹੀਂ, ਇਹ ਇੱਕ ਇੱਕ ਦੀਆਂ ਪਰਤਾਂ ਖੋਲ੍ਹੀ ਜਾਓ ਤੇ, ਪਰ ਜੋ ਲਹਿਲ ਹੋਰਾਂ ਨੇ ਜੋ ਜਿਸ ਤਰ੍ਹਾਂ ਬਿਆਨ ਕੀਤੀ ਹੈ, ਇਹ ਜਿੰਨੇ ਇਹਦੇ ਮਲਟੀਪਲ ਇਫੈਕਟਸ ਹੈਗੇ ਨੇ, ਪੋਜ਼ੀਟਿਵ ਵੀ ਨੈਗੇਟਿਵ ਵੀ, ਤੇ ਉਹਨਾਂ ਬਾਰੇ ਜਾਣਕਾਰੀ ਇਹਨਾਂ ਨੇ ਦਿੱਤੀ ਹੈ। ਤੇ ਇਸ ਨੂੰ ਆਪਾਂ ਹੋਰ ਅੱਗੇ ਇਸ 'ਤੇ ਚਰਚਾ ਕਰਦੇ ਰਵਾਂਗੇ ਤੇ ਹਾਲ ਦੀ ਘੜੀ ਇੰਨਾ ਹੀ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਸ਼ੁਕਰੀਆ ਜੀ, ਸ਼ੁਕਰੀਆ।